ਬੋਰ ਲਾਉਣ ਵਾਲੀਆਂ ਮਸ਼ੀਨਾਂ ਦੀ ਪ੍ਰੋਬਲਮ ਸੋਲਵ ਕਰਤੀ ਕਿਸਾਨ ਭਰਾਵੋ। ਬਾਈ ਹੋਰਿਆਂ ਕੋਲੇ 15-16 ਮਸ਼ੀਨਾਂ ਨੇ ਬੋਰ ਲਾਉਣ ਵਾਲੀਆਂ। ਪਹਿਲਾਂ ਨਹੀਂ ਕੀ ਹੁੰਦਾ, ਕਣਕ ਵੱਢਣ ਤੋਂ ਬਾਅਦ ਲੈ ਕੇ ਤੇ ਝੋਨਾ ਲਾਉਣ ਤੋਂ ਪਹਿਲਾਂ ਆਪਾਂ ਲਾਉਣਾ ਹੁੰਦਾ ਸੀ ਬੋਰ, ਕਿਉਂ ਪਾਣੀ ਦਿਨੋਂ ਦਿਨ ਜਾਈ ਜਾਂਦੇ ਆ ਥੱਲੇ। ਚਾਹੇ ਬੋਰ ਲਾਉਣਾ ਹੋਵੇ ਖੇਤ 'ਚ, ਚਾਹੇ ਬੋਰ ਲਾਉਣਾ ਹੋਵੇ ਘਰੇ, ਚਾਹੇ ਬੋਰ ਲਾਉਣਾ ਹੋਵੇ ਕਿਸੇ ਫੈਕਟਰੀ 'ਚ। ਤੁਸੀਂ ਦੇਖ ਲਓ, ਜਿੰਨੀਆਂ ਮਸ਼ੀਨਾਂ ਨੇ ਓਨੀਆਂ ਹੀ ਟਰਾਲੀਆਂ ਦੇ ਵਿੱਚ ਸਮਾਨ ਪਾਇਆ ਖੜਾ। ਐ ਨਹੀਂ ਹੈਗਾ ਵੀ ਸਮਾਨ ਲਿਜਾਣ ਵਾਸਤੇ ਤੁਹਾਨੂੰ ਆਪਦੀਆਂ ਟਰਾਲੀਆਂ ਲਿਆਉਣੀਆਂ ਪੈਣਗੀਆਂ, ਵੀ ਆਪਦੀਆਂ ਟਰਾਲੀਆਂ 'ਚ ਪਹਿਲਾਂ ਸਮਾਨ ਲੱਦੋ, ਫੇਰ ਲਾਹੋ, ਫੇਰ ਵਾਪਸ ਕਰਨ ਵੇਲੇ ਉਹ ਕਰੋ। ਤੇ ਦੇਖ ਲਓ, ਬਰਮੇ ਵਾਲੀਆਂ ਹਜ਼ਾਰ ਹਜ਼ਾਰ ਫੁੱਟ ਤੱਕ ਮਾਰ ਕਰਨ ਵਾਲੀਆਂ ਮਸ਼ੀਨਾਂ ਨੇ ਬਾਈਆਂ ਕੋਲੇ। ਪੰਜਾਬ ਦੇ ਵਿੱਚ ਬੋਰਾਂ ਦੇ ਨਾਂ ਤੇ ਆਪਾਂ ਕਹਿ ਦਈਏ ਵੀ ਮੈਨੂੰ ਨਹੀਂ ਲੱਗਦਾ ਕੋਈ ਐਡੀ ਵੱਡੀ ਫਰਮ ਹੋਣੀ ਆ ਜਿਹਦੇ ਕੋਲੇ A to Z bore ਨਾਲ ਸੰਬੰਧਿਤ ਸਾਰਾ ਸਮਾਨ ਮਿਲੂਗਾ। ਆਹ ਨਵੀਂ ਮਸ਼ੀਨ ਪੂਰੀ ਹੈਵੀ ਡਿਊਟੀ ਹਜੇ ਹੁਣੇ ਹੁਣੇ ਤਿਆਰ ਕਰਵਾਈ ਹੈ ਤੇ ਬਾਈ ਮੱਖਣ ਘਣੌਰ ਵਾਲਾ ਮਲੇਰਕੋਟਲੇ ਮੰਡੀ ਦੇ ਵਿੱਚ ਇਹਨਾਂ ਦੇ ਚਰਚੇ ਸੁਣ ਕੇ ਆਇਆ। ਤੇ ਆਹ ਪਾਈਪਾਂ ਦੇ ਵਿੱਚ ਨਾ ਬਾਈ ਆਪਾਂ ਕਹਿ ਦਈਏ ਫਾਈਬਰ ਵਾਲਿਆਂ 'ਚ 2003 ਦੇ ਵਿੱਚ ਦੀਆਂ, ਬਾਈ ਕਹਿੰਦਾ ਮੇਰੇ ਕੋਲੇ ਅੱਜ ਵੀ ਪਰਚੀਆਂ ਪਈਆਂ ਨੇ ਵੀ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਲੈ ਕੇ ਆਇਆ ਸੀ ਇਹ ਰਾਜਸਥਾਨ ਤੋਂ, ਪਰ ਜੱਟੂ ਹੋਣ ਕਰਕੇ ਮਾਰਕਾ ਨਹੀਂ ਰਜਿਸਟਰ ਕਰਾ ਸਕਿਆ। ਤੇ ਅੱਜ ਕੱਲ੍ਹ ਜਿਹੜੇ ਕਹਿੰਦੇ ਆ ਨਾ ਅਸੀਂ ਦਾਦਿਆਂ ਵੇਲੇ ਤੋਂ ਕੰਮ ਕਰਦੇ ਆ ਫਾਈਬਰ ਦਾ, ਆਹ ਕਰਦੇ ਆ, ਉਹਨਾਂ ਨੂੰ ਪੁੱਛੇ ਵੀ ਤੁਹਾਡੇ ਦਾਦਿਆਂ ਵੇਲੇ ਦੀਆਂ ਜਾਂ ਤਾਂ ਕੋਈ ਵੀਡੀਓ ਦਿਖਾ ਦਿਓ ਜਾਂ ਕੋਈ ਬਿੱਲ ਦਿਖਾ ਦਿਓ। ਬਾਈ ਚੀਮਾ ਹੈ ਜਿਹੜਾ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਆਉਂਦਾ ਭਰਾਵੋ, ਮੁੰਡਾ ਕੈਨੇਡਾ, ਧੀ ਕੈਨੇਡਾ, ਪਰ ਆਪ ਦੋਨੇ ਮੀਆਂ ਬੀਵੀ ਇੱਥੇ ਬੈਠੇ ਨੇ। ਕਹਿੰਦੇ ਜੇ ਆਪਾਂ ਨੂੰ ਬੋਰਾਂ ਦੇ ਕੰਮ ਵਿੱਚ ਪ੍ਰਮਾਤਮਾ ਨੇ ਮਹਾਰਤ ਬਖਸ਼ੀ ਹੈ। ਬਾਈ 12 ਸਾਲ ਦੀ ਉਮਰ ਦਾ ਸੀ ਜਦੋਂ ਅਹਿਮਦਗੜ੍ਹ ਕੰਮ ਸਿੱਖਣ ਲੱਗ ਗਿਆ ਸੀ। ਸਾਰਾ ਕੁਛ ਲੇਬਰ ਵਗੈਰਾ ਇੱਥੇ ਹੀ ਭਰਾਵੋ, ਇੱਥੇ ਹੀ ਰਿਪੇਅਰ ਹੁੰਦੀਆਂ ਨੇ, ਇੱਥੇ ਹੀ ਇੱਕ ਮਿਸਤਰੀ ਲੱਗਿਆ ਰਹਿੰਦਾ, ਇੱਥੇ ਹੀ ਜਨਰੇਟਰ ਬਣਦੇ ਆ, ਇੱਥੇ ਹੀ ਮੋਟਰਾਂ ਦਾ ਸਮਾਨ ਮਿਲਦਾ। ਕਹਿੰਦੇ ਛੋਟੇ ਨਟ ਕਾਬਲੇ ਹੁੰਦੇ ਆ ਨਾ ਜਿਹੜੇ, ਉਹਨਾਂ ਦੇ ਤਾਂ ਇਹ ਲੋਕਾਂ ਤੋਂ ਪੈਸੇ ਨਹੀਂ ਲੈਂਦੇ। ਟਰਾਂਸਫਾਰਮਰ ਦਾ ਕੰਮ ਇੱਥੇ ਹੀ ਆ, ਨਵੀਆਂ ਪੁਰਾਣੀਆਂ ਮੋਟਰਾਂ, ਸਭ ਕੁਝ ਬਾਈ। ਕਹਿੰਦੇ ਜੱਟਾਂ ਦੀ ਦੁਕਾਨ ਆ, ਉਧਾਰ ਸੁਧਾਰ ਵੀ ਲਵਾ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਕੋਈ ਗਰੰਟਰ ਖੜਾ ਕਰਨਾ ਪਊਗਾ। ਕੋਈ ਰੇਟ ਵੱਧ ਨਹੀਂ ਹੈਗਾ, ਕੋਈ ਚਾਹੇ ਕਿੰਨੀ ਮਰਜ਼ੀ ਜ਼ੋਰ ਉਹ ਹੋਵੇ, ਤੁਹਾਨੂੰ ਇੱਥੋਂ ਬਾਈ ਮਸ਼ੀਨ ਜਿਹੜੀ ਮਿਲੂਗੀ। ਇੱਕ ਬੰਦੇ ਆ ਕੇ ਵੀਡੀਓ ਦੇ ਵਿੱਚ ਦੱਸਦੇ ਆ, ਕਹਿੰਦੇ ਬਾਈ ਅਸੀਂ ਬਾਹਲੇ ਕਿਤੇ ਭਕਾਈ ਕਰ ਲਈ, ਪਰ ਜਦੋਂ ਅਸੀਂ ਇੱਥੇ ਚੀਮਾ ਬੋਰਿੰਗ ਕੰਪਨੀ ਤੇ ਆ ਗਏ ਬਾਈ, ਪਿੰਡ ਲਹਿਲ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਰਾਮਗੜ੍ਹ ਸਰਦਾਰਾਂ 'ਚ ਪਿੰਡ ਬੰਨੀ ਮੋਹਰ ਤੇ ਟੌਮ ਦੇ ਪਿੰਡ ਦੇ ਕੋਲੇ ਪਿੰਡ ਆ ਇਹ। ਤੇ ਉਸ ਪਿੰਡ ਦੇ ਵਿੱਚ HDFC bank Lahal ਦੇ ਬਿਲਕੁਲ ਨਾਲ ਭਰਾਵੋ ਇਹ ਦੁਕਾਨ ਆ। ਤੇ ਆਜੋ ਆਪਾਂ ਤੁਹਾਨੂੰ ਦਿੰਦੇ ਆ ਬਰੀਕੀ 'ਚ ਪੂਰੀ ਫੁੱਲ ਜਾਣਕਾਰੀ ਮਿੱਤਰੋ।
ਤੇ ਆਹ ਲੋਕੇਸ਼ਨ ਆ ਗਈ ਇਹਦੇ ਕੋਲੇ ਦੀ, ਜੋ ਵੀ ਇਹਦੇ ਲਵੇ ਜਿਵੇਂ ਲੋਕੇਸ਼ਨ ਆ ਗਈ, ਤੁਹਾਨੂੰ ਦਿਖਾਤੀ ਇੱਕ ਵਾਰੀ। ਆਜੋ ਮਿਲਦੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਲਓ ਜੀ ਭਰਾਵੋ, ਹੁਣ ਤੁਹਾਨੂੰ ਪਤਾ ਵੀ ਕਣਕਾਂ ਗਈਆਂ ਵੱਢੀਆਂ ਤੇ ਇਸ ਤੋਂ ਬਾਅਦ ਆਪਣੇ ਕਿਸਾਨ ਵੀਰਾਂ ਦੇ ਹੁੰਦਾ ਕਿਸੇ ਨੇ ਨਵਾਂ ਬੋਰ ਲਵਾਉਣਾ, ਕਿਸੇ ਨੇ ਘਰੇ ਲਵਾਉਣਾ, ਕਿਸੇ ਨੇ ਖੇਤਾਂ ਦੇ ਵਿੱਚ ਲਵਾਉਣਾ, ਹਨਾ? ਤਾਂ ਅੱਜ ਇੱਕ ਬੰਦਿਆਂ ਨਾਲ ਬਾਈ ਆਪਾਂ ਤੁਹਾਨੂੰ ਮਿਲਾਉਣੇ ਆਂਗੇ, ਜਿਹੜੇ ਕਿ ਪਿੰਡ ਮਲੌਦ, ਮਲੌਦ ਦੇ ਕੋਲੇ ਬਾਈ ਇੱਕ ਪਿੰਡ ਹੈਗਾ ਲਹਿਲ, ਲਹਿਲ ਤੇ ਇੱਥੇ ਵੀਰ ਹੁਰੀ ਨੇ ਬਾਈ ਜੀ ਚੀਮਾ ਇਲੈਕਟ੍ਰਿਕ ਵਰਕਸ ਲਹਿਲ ਤੇ ਚੀਮਾ ਬੋਰਿੰਗ ਵਾਲੇ ਵੀਰ ਬਾਈ। ਤੇ ਚੀਮਾ ਬੋਰਿੰਗ ਵਾਲੇ ਵੀਰਾਂ ਨਾਲ ਤੁਹਾਨੂੰ ਮਿਲਾਉਣੇ ਆ ਭਰਾਵੋ। ਤੇ ਤੁਹਾਨੂੰ ਪਹਿਲਾਂ ਮੈਂ ਵੀਰ ਨਾਲ ਮਿਲਾਉਣਾ, ਜਿਹੜਾ ਬੰਦਾ ਬਾਈ ਛੋਟਾ ਜਿਹਾ ਹੁੰਦਾ, ਆਪਾਂ ਕਹਿ ਦਈਏ ਵੀ 10-12 ਕੁ ਸਾਲ ਦੀ ਉਮਰ ਦੇ ਵਿੱਚ ਬਾਈ ਇਹ ਲਾਈਨ ਦੇ ਵਿੱਚ ਪੈ ਗਿਆ ਸੀ। ਤੇ ਨਾਲ ਵੀਰ ਕੋਲੇ ਇੱਕ ਆਪਣਾ ਕਿਸਾਨ ਭਰਾ ਵੀ ਮਸ਼ੀਨ ਲੈਣ ਆਇਆ ਪਿਆ ਬਾਈ, ਇਧਰਲੇ ਪਾਸੇ ਖੜਾ ਬਾਈ ਦਾ ਟਰੈਕਟਰ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਵੀਰ ਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ?
ਹਾਂਜੀ, ਕਿਰਪਾ ਮਹਾਰਾਜ ਦੀ ਜੀ।
ਤੇ ਬਾਈ ਕਿੰਨੇ ਸਾਲ ਹੋ ਗਏ, ਤੁਸੀਂ ਕਿੰਨੇ ਸਾਲ ਦੀ ਉਮਰ ਦੇ ਵਿੱਚ ਪੈ ਗਏ ਸੀ ਬਾਈ ਕੰਮ 'ਚ?
ਬਾਈ 15 ਸਾਲ ਦਾ ਮੈਂ ਚਲਿਆ ਗਿਆ ਸੀਗਾ ਜੀ ਕੰਮ ਸਿੱਖਣ। ਪਹਿਲਾਂ ਇਲੈਕਟ੍ਰੀਸ਼ਨ ਦਾ ਕੰਮ ਸਿੱਖਿਆ ਮੰਡੀ ਅਹਿਮਦਗੜ੍ਹ।
ਅੱਛਾ, ਪਿੰਡ ਤੁਹਾਡਾ ਰਾਮਗੜ੍ਹ ਸਰਦਾਰਾਂ?
ਰਾਮਗੜ੍ਹ ਸਰਦਾਰਾਂ ਜੀ।
ਠੀਕ ਹੈ।
15 ਸਾਲ ਤੋਂ ਬਾਅਦ ਫਿਰ ਸਿੱਖਦੇ ਗਏ ਜੀ ਹੌਲੀ ਹੌਲੀ ਕੰਮ। ਪਹਿਲਾਂ ਮੋਟਰਾਂ ਮਾਟਰਾਂ ਦਾ ਕੰਮ ਕਰਦੇ ਹੁੰਦੇ ਸੀਗੇ ਮਾੜਾ ਮੋਟਾ।
ਠੀਕ ਹੈ।
ਪਟਿਆਲੀਆਂ, ਮੋਨੋ ਬਲਾਕ ਦਾ।
ਉਦੋਂ ਪਟਿਆਲੀਆਂ ਚੱਲਦੀਆਂ ਸੀ, ਹੁਣ ਸਮਰਸੀਬਲ ਚੱਲ ਪਈਆਂ।
ਹਾਂਜੀ, ਹੁਣ ਸਮਰਸੀਬਲ ਚੱਲਦੀ।
ਵੀ ਤੁਸੀਂ ਦੌਰ ਦੇਖ ਲਿਆ ਵੀ ਕਿਵੇਂ ਪਾਣੀ ਪਹਿਲਾਂ ਉੱਪਰ ਹੁੰਦੇ ਸੀ।
ਦਿਮਾਗ ਦੀ ਪਲਟੀ ਹੁੰਦੀ ਗਈ ਆਪਦੇ ਆਪ ਜਿਵੇਂ ਗਾਹਾਂ ਦੀ ਗਾਹਾਂ। ਉਸ ਤੋਂ ਬਾਅਦ ਜਨਰੇਟਰ ਦੀ ਲਾਈਨ ਆ ਗਈ ਜੀ, ਜਨਰੇਟਰ ਕਰਨ ਲੱਗ ਗਏ, ਜਨਰੇਟਰ।
ਅੱਛਾ, ਜਨਰੇਟਰ ਵੀ ਤਿਆਰ ਕਰਦੇ ਹੋ ਬਾਈ, ਉਧਰਲੇ ਪਾਸੇ ਪਏ ਨੇ, ਹਨਾ?
ਹਾਂਜੀ, ਹਾਂਜੀ।
ਤੇ ਆ ਜਾ ਬਾਈ, ਮਾੜਾ ਜਿਹਾ ਉਹ ਵੀ ਦਿਖਾ ਦਈਏ। ਤੇ ਨਾਲ ਹੀ ਨਾ ਉਦੋਂ ਪਹਿਲਾਂ ਬਾਈ ਮੈਂ ਨਾ ਇੱਕ ਵੀਰ ਨੂੰ ਪੁੱਛਣਾ ਜਿਹੜਾ ਬਾਈ ਆਪਣੇ ਕੋਲੇ ਆਇਆ ਹੋਇਆ। ਤੇ ਪਹਿਲਾਂ ਵੀਰ ਨੇ ਕਿਉਂ ਜਾਣਾ, ਬਾਈ ਨੂੰ ਮੈਂ ਰੋਕ ਕੇ ਰੱਖਿਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਤੇ ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਹਾਂਜੀ।
ਤੇ ਬਾਈ ਹੋਰਾਂ ਕੋਲੇ ਤੁਸੀਂ ਮਸ਼ੀਨ ਲੈਣ ਆਏ ਹੋ ਬਾਈ?
ਹਾਂਜੀ, ਮਸ਼ੀਨ ਲੈਣ ਆਇਆ ਜੀ, ਬੋਰ ਕਰਾਉਣਾ ਜੀ।
ਕਿਵੇਂ ਬਾਈ, ਬੋਰਾਂ ਵਗੈਰਾ ਦਾ ਕੰਮ ਕਿਵੇਂ ਕਰਦੇ ਆ ਵੀਰ ਹੋਰ?
ਬਹੁਤ ਵਧੀਆ ਜੀ, ਅਸੀਂ ਪਹਿਲਾਂ ਤੋਂ ਬੋਰ ਇਹਨਾਂ ਤੋਂ ਕਰਾਉਂਦੇ, ਜਦ ਤੋਂ ਇਹ ਲੱਗੇ ਨੇ।
ਅੱਛਾ।
ਬੋਰ ਕਰਨ ਅਸੀਂ ਜਦ ਤੋਂ ਹੀ ਜੁੜੇ ਹੋਏ ਆ ਇਹਨਾਂ ਦੇ। ਸਾਡਾ ਪਿੰਡ ਮਲੌਦ ਆ ਜੀ।
ਠੀਕ ਹੈ।
ਇੱਥੋਂ ਘੱਟ ਤੋਂ ਘੱਟ ਹੋਊਗਾ 7-8 ਕਿਲੋਮੀਟਰ ਜੀ।
ਠੀਕ ਹੈ ਬਾਈ।
ਤੇ ਅਸੀਂ ਇਹਨਾਂ ਤੋਂ ਹੀ ਬੋਰ ਕਰਾਉਂਦੇ ਆ ਜੀ, ਪੱਕੇ ਕਰਾਉਂਦੇ ਆ। ਹੁਣ ਵੀ ਕਰਾਉਣਾ ਜੀ, 450 ਫੁੱਟ ਤੇ ਬੋਰ ਹੁੰਦਾ ਜੀ।
ਠੀਕ ਹੈ।
ਹਾਂਜੀ।
ਤੇ ਬੰਦੇ ਜਿਹੜੇ ਬਾਈ ਬੋਰ ਬੂਰ ਕਰਨ ਜਾਂਦੇ ਆ, ਇਹਨਾਂ ਦੇ ਪੂਰਾ ਫੁੱਲ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਬਾਈ?
ਪੂਰਾ ਤਸੱਲੀ ਵਾਲਾ ਜੀ, ਇੱਕ ਨੰਬਰ ਕੰਮ ਹੁੰਦਾ ਜੀ। ਕੋਈ ਇਹਦੇ 'ਚ ਦੋ ਰਾਏ ਵਾਲਾ ਰੌਲਾ ਹੀ ਨਹੀਂ ਕੋਈ ਹੈਗਾ।
ਕੋਈ ਐਂ ਤਾਂ ਨਹੀਂ ਹੈਗਾ ਵੀ ਮਟੀਰੀਅਲ ਮਾੜਾ ਪਾ ਦਿੰਦੇ ਆ?
ਮਤਲਬ ਹੀ ਨਹੀਂ ਜੀ, ਮਟੀਰੀਅਲ ਠੋਕ ਕੇ ਜਿਹੜਾ ਤੁਹਾਡੇ ਨਾਲ ਜ਼ਬਾਨ ਕਰਨਗੇ ਉਹੀ ਪਾਉਣਗੇ।
ਠੀਕ ਹੈ।
ਇੱਕ ਨੰਬਰ ਚੀਜ਼ ਪਾਉਣਗੇ ਜੀ ਪੂਰੀ।
ਬਿਲਕੁਲ ਪੂਰਾ।
ਬਾਕੀ ਸਾਰਿਆਂ ਨੂੰ ਰਾਏ ਦੇਣਗੇ, ਕੋਈ ਗਲਤ ਅਗਲਾ ਕਰਦਾ ਹਿੰਡ, ਉਹਨੂੰ ਵੀ ਸਹੀ ਰਾਏ ਦੇਣਗੇ ਵੀ ਭਾਈ ਆਹ ਨਹੀਂ ਵੀਰ, ਆਹ ਕੰਮ ਲੋਟ ਆ।
ਤੇ ਤਾਰ ਤੂਰ ਵਗੈਰਾ ਬਾਈ ਜਿਵੇਂ ਆਪਾਂ ਦੇਖੀ ਜਾਂਦੇ ਆ ਵੀ ਬਾਈ ਹੋਰਾਂ ਕੋਲੇ ਸਾਰਾ ਕੁਝ ਪਿਆ A to Z ਮਿਲਦਾ ਹੈ।
ਸਾਰਾ ਸਮਾਨ ਜੀ ਲਾਇਆ। ਹਾਂਜੀ,
ਤੇ ਇੱਕ ਬਾਈ ਮੈਨੂੰ ਇਹਨਾਂ ਬਾਰੇ ਗੱਲ ਪਤਾ ਲੱਗੀ ਆ, ਕਹਿੰਦੇ ਕਈ ਵਾਰ ਮੰਨ ਲਓ ਵੀ ਕੋਈ ਆਪਣੇ ਬੰਦੇ ਆਉਂਦੇ ਆ, ਕੋਈ ਡਰਾਈਵਰੀ ਦੇ ਪੰਜ ਚਾਰ ਬੰਦਾ 10-20 ਨਟ ਲੈ ਗਿਆ, ਕਹਿੰਦੇ ਉਹ ਵੀ ਨਹੀਂ ਲਿਖਦੇ।
ਉਹ ਤਾਂ ਜੀ ਸਬੀਲ ਵਾਲੀ ਕੰਮ ਆ, ਇੱਥੋਂ ਕੋਈ ਨਟ ਚੱਕ ਕੇ ਲੈ ਗਿਆ, ਕੋਈ ਆਪਣੇ ਹੋਰ ਸਮਾਨ ਚਾਹੀਦਾ, ਕਿਸੇ ਨੂੰ ਤਾਰ ਚਾਹੀਦੀ ਆ 5-4 ਫੁੱਟ, ਉਹ ਲੈ ਗਿਆ।
ਕੋਈ ਚੱਕਰ ਨਹੀਂ ਹੈਗਾ ਜੀ, ਉਹ ਨਹੀਂ ਇੱਥੇ ਗਿਣਦੇ ਹੈਗੇ।
ਠੀਕ ਹੈ।
ਉਹ ਤਾਂ ਇੱਥੇ ਸਬੀਲ ਵਾਲੇ ਹੀ ਕੰਮ ਆ ਜੀ, ਜਿਵੇਂ ਸਬੀਲ ਨਹੀਂ ਆਪਾਂ ਲਾ ਦਿੰਦੇ, ਓਕਣੇ ਕੋਈ ਲੈ ਜਾਂਦਾ ਵੀ ਮੈਂ ਕੋਈ ਕਿਸੇ ਨੂੰ ਲੋੜ ਆ, ਉਹ ਨਹੀਂ ਇਹ ਲਿਖਦੇ।
ਕਈ ਵਾਰ ਬਾਈ ਹੋਰਾਂ ਨੇ ਦੱਸਿਆ ਤਾਂ ਹੀ ਮੈਂ ਠੀਕ ਆ ਬਾਈ, ਤੁਹਾਡਾ ਧੰਨਵਾਦ ਬਹੁਤ ਬਹੁਤ। ਤੇ ਭਰਾਵੋ ਦੇਖ ਲਓ ਬਾਈ, ਕਿਸਾਨ ਵੀਰ ਨੇ ਆਪਦੇ ਆਪ ਦੱਸਿਆ ਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂਗੇ। ਬਾਈ ਦੇ ਸਫ਼ਰ ਤੋਂ ਸ਼ੁਰੂਆਤ ਹੁੰਦੀ ਹੈਗੀ। ਤੇ ਇਧਰਲੇ ਪਾਸੇ ਆ ਗਿਆ ਬਾਈ ਕਾਊਂਟਰ ਵੀਰ ਹੋਰਾਂ ਦਾ। ਦੇਖ ਸਕਦੇ ਹੋ ਤੁਸੀਂ ਵੀ ਜਿੰਨੇ ਸਾਲ ਪੁਰਾਣੀ ਦੁਕਾਨ ਆ, ਉਦੋਂ ਬਾਈ ਆਹ ਕਾਊਂਟਰਾਂ ਤੋਂ ਸ਼ੁਰੂਆਤ ਹੋਈ ਹੋਣੀ ਆ, ਹਨਾ? ਬਿਲਕੁਲ। ਤੇ ਇਧਰਲੇ ਪਾਸੇ ਪਿਆ ਭਰਾਵੋ ਬਾਈ ਹੋਰਾਂ ਦਾ ਜਨਰੇਟਰਾਂ ਦਾ ਕੰਮ। ਤੇ ਜਨਰੇਟਰਾਂ ਦੀ ਬਾਈ ਉਦੋਂ ਕਿਸ ਕੰਮ ਲਈ ਵਰਤੋਂ ਹੁੰਦੀ, ਘਰਾਂ ਲਈ ਜਾਂ ਖੇਤਾਂ ਦੇ ਵਿੱਚ?
ਜੀ, ਘਰਾਂ ਦੇ ਉਦੋਂ ਕੱਟ ਬਹੁਤ ਲੱਗਦੇ ਹੁੰਦੇ ਸੀ, ਜਾਂ ਦੋ ਫੇਸ ਆਉਂਦੀ ਹੁੰਦੀ ਸੀ, ਲੰਡੀ ਜਿਹੀ ਲਾਈਟ ਨਹੀਂ ਆਉਂਦੀ ਹੁੰਦੀ ਸੀ?
ਹਾਂ ਹਾਂ ਹਾਂ।
ਉਦੋਂ ਕੱਟ ਬਹੁਤ ਲੱਗਦੇ ਹੁੰਦੇ ਸੀ, ਉਦੋਂ ਘਰਾਂ ਵਾਸਤੇ ਜਨਰੇਟਰ ਲੋਕ ਜਿਹੜੇ ਮਤਲਬ ਟੀਚਰ ਵਗੈਰਾ ਹੁੰਦੇ ਸੀ ਬੈਂਕਾਂ ਜਾਣ ਵਾਸਤੇ, ਉਹ ਜਨਰੇਟਰ ਨੂੰ ਟਾਈਮ ਤੇ ਪਾਣੀ ਭਰਨਾ, ਨਹਾਉਣਾ, ਪ੍ਰੈਸ ਕਰਨਾ।
ਬਿਲਕੁਲ।
ਉਦੋਂ ਜਨਰੇਟਰ।
ਉਦੋਂ ਫਿਰ ਆਹ ਧੂਏ ਜਿਹੇ ਵਾਲੇ ਲੋਕਾਂ ਨੇ ਕੰਧਾਂ ਵੀ ਦੀ ਬਾਹਰੇ ਕੱਢ ਕੱਢ ਲਾਏ ਹੁੰਦੇ, ਹਨਾ?
ਬਾਹਰ ਕੱਢ ਕੇ ਲਾਏ ਜੀ, ਲਾਇਸੈਂਸਰ ਬਾਹਰ ਕੱਢ ਦਿੰਦੇ ਜੀ।
ਠੀਕ ਆ ਬਾਈ, ਠੀਕ ਆ, ਬਿਲਕੁਲ ਜੀ। ਤੇ ਜਿਵੇਂ ਬਾਈ ਆਪਣੇ ਕੋਲੇ ਤਾਰਾਂ ਵਗੈਰਾ ਪਈਆਂ ਨੇ, ਹਨਾ, ਜਾਂ ਗ੍ਰਿਪ ਵਗੈਰਾ ਵੀ ਸਾਰਾ A to Z ਸਮਾਨ ਆਪਣੇ ਕੋਲੋਂ ਮਿਲਦਾ ਹੈ। ਬਾਈ ਤੁਹਾਡੇ ਬਾਰੇ ਦਿਖਾਈਏ ਤੇ ਪਹਿਲਾਂ ਭਰਾਵੋ ਤੁਹਾਨੂੰ ਸਾਰਾ ਝਾਤੀ ਮਰਵਾ ਦਈਏ ਬਾਈ ਵੀ ਕਿਵੇਂ ਵੀਰ ਹੋਰਾਂ ਕੋਲੇ ਬਾਈ ਇੱਥੇ ਕੰਮ ਸਾਰਾ ਪਿਆ ਹੈਗਾ ਮਟੀਰੀਅਲ। ਇਹ ਦਿਖਾਉਣ ਦਾ ਮੇਰਾ ਉਹ ਹੈ। ਠੀਕ ਹੈ ਜੀ, ਇਹ ਬਿਜਲੀ ਦਾ ਤੇਲ ਜਿਹੜਾ ਆਪਣੇ ਕਹਿੰਦੇ ਟਰਾਂਸਫਾਰਮਰ 'ਚ ਪੈਂਦਾ?
ਟਰਾਂਸਫਾਰਮਰ 'ਚ ਪੈਂਦਾ ਜੀ।
ਜਿਹੜਾ ਮਹਿੰਗਾ ਵਾਲਾ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ, ਇਹ ਤੇਲ ਵੇਚਣ ਵਾਸਤੇ ਟਰਾਂਸਫਾਰਮਰ ਦੀ ਚੋਰੀ ਹੁੰਦੀ ਆ, ਹਨਾ?
ਬਿਲਕੁਲ।
ਠੀਕ ਹੈ। ਆਹ ਕੀ ਚੀਜ਼ ਆ ਗਈ ਬਾਈ?
ਇਹ ਜਨਰੇਟਰਾਂ ਦੇ ਟਰਾਂਸਫਾਰਮਰ ਨੇ, ਜਿਵੇਂ ਸੀਜ਼ਨ ਦੇ ਵਿੱਚ ਸੜ ਜਾਂਦਾ, ਤਿਆਰ ਕਰਕੇ ਰੱਖੇ ਹੋਏ ਨੇ, ਫਿਰ ਅਗਲਾ ਬਾਹਲਾ ਚਿਰ ਵੇਟ ਨਹੀਂ ਕਰਨੀ ਪੈਂਦੀ।
ਠੀਕ ਹੈ।
ਬਾਹਲਾ ਚਿਰ ਵੇਟ
ਵੀ ਜਿਹੜਾ ਉਹਦੇ ਵਿੱਚ ਟਰਾਂਸਫਾਰਮਰ ਦੇ ਵਿੱਚ ਪੈਂਦਾ ਹੁੰਦਾ ਹੈ।
ਘੰਟੇ 2 ਘੰਟੇ 'ਚ ਟਰਾਂਸਫਾਰਮਰ ਆ ਜੀ ਇਹ ਪੂਰਾ।
ਠੀਕ ਹੈ।
ਘੰਟੇ 2 ਘੰਟੇ ਤਿਆਰ ਜੀ।
ਘੰਟੇ 2 ਘੰਟੇ 'ਚ ਤਿਆਰ ਕਰਕੇ ਕਰ ਦਿੰਦੇ, ਓਕੇ ਕੰਮ ਹੈ ਜਮਾਂ। ਬਿਲਕੁਲ ਬਾਈ ਜੀ। ਤੇ ਆਹ ਤਾਰਾਂ ਆ ਗਈਆਂ ਬਾਈ, ਬਾਈ ਹੋਰਾਂ ਕੋਲੇ ਅਲੱਗ-ਅਲੱਗ ਕੰਪਨੀ ਦੀਆਂ ਨੇ। ਤੇ ਨਾਲ ਹੀ ਇੱਥੇ ਮੇਰੇ ਕੋਲ ਆਪਣੇ ਵੀਰ ਹੋਰ ਖੜੇ ਹੈਗੇ, ਇਹਨਾਂ ਨਾਲ ਮੈਂ ਗੱਲਬਾਤ ਕਰਦਾ ਬਾਈ ਹੋਰਾਂ ਨੂੰ। ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਤੁਹਾਨੂੰ ਕਿੰਨੇ ਸਾਲ ਜੁੜੇ ਹੋ?
ਤਾਂ ਬਹੁਤ ਸਾਲ ਹੋ ਗਏ, 20 ਸਾਲ ਤੋਂ ਵੱਧ ਹੋ ਗਏ, 30।
ਕਿੰਨੇ ਬੋਰ ਲਵਾ ਲਏ ਬਾਈ ਹੋਰਾਂ ਤੋਂ?
ਅਸੀਂ 7-8 ਬੋਰ ਕਰਾ ਲਏ ਜੀ।
7-8 ਬੋਰ?
ਹਾਂ, ਹੁਣ 560 ਫੁੱਟ ਹੁਣ ਕਰਾਇਆ।
ਠੀਕ ਹੈ, ਵੀ ਕਿੰਨਾ ਮਰਜ਼ੀ ਕਰਾਓ, ਕੋਈ ਲਾਂਭੇ ਵਾਲੀ ਗੱਲ ਦਿੱਕਤ ਨਹੀਂ?
ਲਾਂਭਾ ਕਿਵੇਂ ਦਊਗਾ ਜੀ?
ਸਮਾਨ ਸਮੂਨ ਸਾਰਾ ਕੁਝ?
ਹਾਂ ਜੀ, ਪੁਰਾਣਾ ਬੰਦਾ ਦਾ ਕੋਲੋਂ ਵਧੀਆ ਕੰਮ ਚੱਲਦਾ ਜੀ।
ਠੀਕ ਹੈ, ਨਹੀਂ ਬਿਲਕੁਲ ਬਾਈ, ਧੰਨਵਾਦ। ਤੇ ਇੱਧਰ ਵੀਰਾ ਖੜਾ ਆਪਣੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ। ਆਪਣਾ ਕਿਹੜਾ ਪਿੰਡ ਆ ਬਾਈ ਜੀ?
ਧੌਲ ਖੁਰਦ ਜੀ।
ਧੌਲ ਖੁਰਦ, ਠੀਕ ਹੈ ਬਾਈ। ਸੋ ਤੁਸੀਂ ਬਾਈ ਹੋਰਾਂ ਤੋਂ ਕਰਾਇਆ ਬੋਰ?
ਹਾਂਜੀ ਹਾਂਜੀ।
ਤੇ ਕਿਵੇਂ ਕੰਮਕਾਰ ਆ ਵੀਰੇ?
ਤਕਰੀਬਨ ਸਾਡੇ ਦੋ ਤਿੰਨ ਪਿੰਡਾਂ 'ਚ ਕਰਨੇ ਇਹਨਾਂ ਨੇ, ਲਵੇ ਲਵੇ ਇਹਨਾਂ ਨੇ ਹੁੰਦੇ ਆ।
ਠੀਕ ਹੈ। ਮੈਂ ਤਾਂ ਸੁਣਿਆ ਬਾਈ ਇਹਨਾਂ ਕੋਲੇ ਯਾਰ ਮਸ਼ੀਨਾਂ ਹੀ ਕਹਿੰਦੇ 15-16 ਨੇ ਗੀਆਂ।
ਜੇ ਅੱਜ ਵੀ ਲੋੜ ਪੈ ਗਈ ਐਮਰਜੈਂਸੀ ਜਦੇ ਤੇ ਮਸ਼ੀਨ ਮਿਲ ਜਾਂਦੀ ਆ ਉਰੋਂ।
ਠੀਕ ਹੈ, ਵੀ ਐ ਨਹੀਂ ਹੈਗਾ ਵੀ ਮਸ਼ੀਨ ਵਾਸਤੇ ਬੰਦੇ
ਇਹਨਾਂ ਕੋਲ ਬਹੁਤ ਵੱਡਾ ਜੁਗਾੜ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਚੋਟੀ ਦਾ ਕੰਮ ਪੂਰਾ ਵੀਰਾਂ ਦਾ?
ਚੋਟੀ ਦੇ ਕੰਮ ਜੀ, ਚੋਟੀ।
ਕਹਿੰਦੇ ਬੋਰ ਲਾਉਣ ਦੇ ਵਿੱਚ ਤਾਂ ਮਸ਼ਹੂਰ ਨੇ ਬੰਦੇ ਪੂਰੇ।
ਪੂਰੇ ਜੀ ਪੂਰੇ। ਸਾਨੂੰ ਮਲੇਰਕੋਟਲੇ ਕਿਤੋਂ ਮਸ਼ੀਨ ਨਹੀਂ ਮਿਲੀ, ਅਸੀਂ ਇਹਨਾਂ ਕੋਲ ਪਹੁੰਚੇ।
ਠੀਕ ਹੈ।
ਸਾਡੇ ਇੱਕ ਇੱਕ ਘੰਟੇ ਸਾਡੇ ਨਾਲ ਚਲੇ ਗਏ।
ਅੱਛਾ।
ਸਾਡਾ ਮਲੇਰਕੋਟਲੇ ਕੋਲ ਪਿੰਡ ਆ ਮੜਿਆਲਾ।
ਨਹੀਂ, ਉਹ ਸੀਜ਼ਨ ਦੇ ਵਿੱਚ ਤੁਸੀਂ ਲਾ ਲਓ 2-2 ਮਹੀਨੇ ਬੰਦਿਆਂ ਨੂੰ ਵਾਰੀ ਨਹੀਂ ਮਿਲਦੀ, ਉਹਨੂੰ ਝੋਨੇ ਦੀ ਵਾਰੀ ਆ ਜਾਂਦੀ ਹੈ।
ਇੱਕ ਘੰਟੇ ਦੇ ਵਿੱਚ ਸਾਡੇ ਨਾਲ ਚਲੇ ਗਏ, ਅਸੀਂ ਬੋਰ ਕੋਲੇ ਗਏ ਨਹੀਂਗੇ। ਸਾਡਾ
ਰੇਟ ਦੀ ਲੁੱਟ ਖਸੁੱਟ ਨਹੀਂ ਹੈਗੀ, ਜੇ ਤੁਹਾਡਾ ਬੋਰ ਮੌਕੇ ਤੇ ਵੀ ਖਰਾਬ ਹੋ ਗਿਆ।
ਹਾਂ ਬਾਈ, ਠੀਕ ਹੈ।
ਵੀ ਐ ਵੀ ਬੰਦੇ ਹੁਣ ਅੜੇ ਹੋਏ ਚਾਹੇ ਨੇ, ਰੇਟ ਦੀ ਲੁੱਟ ਖਸੁੱਟ ਨਹੀਂ, ਜਿਹੜਾ ਹੋਣਾ ਉਹੀ ਸੀਜ਼ਨ ਚ ਆ।
ਅੱਛਾ ਬਾਈ।
ਬਸ ਜ਼ਿਮੀਂਦਾਰਾਂ ਨੂੰ ਇਹੀ ਆ ਵੀ ਤੰਗ ਨਹੀਂ ਕਰਦੇ ਜਾਣੀ ਕਿਸੇ ਗੱਲ ਤੋਂ ਵੀ ਹੁਣ ਬਾਈ ਮੌਕੇ ਤੇ ਆਇਆ।
ਬਾਕੀ ਸੀਜ਼ਨ 'ਚ ਬੋਰ ਖਰਾਬ ਹੋ ਗਿਆ ਨਾ ਸਾਡਾ, ਤਾਂ ਪੈਸੇ ਜੀਰੀ ਵੱਢ ਕੇ ਦੇ ਦਾਂਗੇ, ਇੰਨਾ ਵੀ ਫਾਇਦਾ ਸਾਨੂੰ।
ਹਾਂ, ਅੱਛਾ, ਨਹੀਂ ਨਹੀਂ, ਬਿਲਕੁਲ ਬਾਈ, ਲਵੇ ਦੇ ਬੰਦਿਆਂ ਦਾ ਉਹੀ ਆ ਹਨਾ।
ਜ਼ਿਮੀਦਾਰ ਸਾਰਿਆਂ ਦਾ ਹਿਸਾਬ ਕਿਤਾਬ ਇਹੋ ਜਿਹੇ ਹੁੰਦੇ, ਹੁਣ ਪਤਾ ਹੀ ਸਾਰਿਆਂ ਨੂੰ।
ਬਾਕੀ ਬਿਲਕੁਲ। ਤੇ ਚੀਮੇ ਬਾਈ ਫਿਰ ਪੂਰੇ ਪੰਜਾਬ ਦੇ ਵਿੱਚ ਹੀ ਆ ਸਕਦੇ ਹੋ?
ਪੂਰੇ ਪੰਜਾਬ ਜਾ ਸਕਦੇ ਜੀ, ਪੂਰੇ ਪੰਜਾਬ।
ਅੱਛਾ ਬਾਈ, ਮੈਨੂੰ ਇੱਕ ਗੱਲ ਦੱਸੋ, ਜਿਵੇਂ ਤੁਹਾਡੇ ਕੋਲੇ ਮੰਨ ਲਓ ਵੀ ਮਸ਼ੀਨਾਂ ਨੇ 15 ਹਨਾ, ਤੇ 15 ਮਸ਼ੀਨਾਂ ਨੇ, 15 ਮਸ਼ੀਨਾਂ ਬਾਈ ਫਿਰ ਠੀਕ ਕਿੱਥੋਂ ਕਰਵਾਉਣੇ ਹੋ?
ਹਾਂਜੀ ਹਾਂਜੀ ਹਾਂਜੀ।
ਕੋਈ ਰਿਪੇਅਰ ਦੀ ਲੋੜ ਪੈ ਗਈ, ਕੁਛ ਹੋਰ ਹੋ ਗਈ?
ਠੀਕ ਠੀਕ ਰੱਖੇ ਹੋਏ ਨੇ ਜੀ ਬੰਦੇ, ਉਰੀ ਕਰਦੇ ਆ ਵਰਕਸ਼ਾਪ ਜੀ।
ਅੱਗੇ ਆ ਕੰਮ, ਚੱਲ ਦਿਖਾਈਏ ਤਾਂ ਬਾਈ ਮਾੜਾ ਜਿਹਾ ਯਾਰ, ਗਾਹਾਂ ਕੀ ਹੈ।
ਆਹ ਦੇਖੋ ਜੀ ਰਿਪੇਅਰ ਹਾਂਜੀ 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 ਹਾਂਜੀ।
ਅੱਛਾ, ਇਹਦਾ ਬਾਈ ਜੁਗਾੜ ਹੀ ਬੜਾ ਵੱਡਾ ਕਰੀ ਖੜੇ ਹੋ ਭਰਾਵੋ।
ਆਹ ਬਿਲਡਿੰਗ ਸੈੱਟ, ਆਹ ਬਿਲਡਿੰਗ ਸੈੱਟ ਪਿਆ ਜੀ ਇੱਧਰ।
ਠੀਕ ਹੈ, ਇਹ ਵੈਲਡਿੰਗ ਸੈੱਟ ਆ ਗਿਆ ਬਾਈ, ਸਾਰਾ ਸਿਸਟਮ ਹੈ।
ਹਾਂਜੀ, ਉਹ ਬਰਮੇ ਆ ਗਏ, ਆਰੀ ਆ ਗਈ ਲੋਹਾ ਕੱਟਣ ਵਾਲੀ।
ਦਿਖਾਉਣੇ ਆ ਬਾਈ, ਦਿਖਾਉਣੇ ਆ, ਸਾਰਾ ਦਿਖਾਉਣੇ ਆ ਭਰਾਵੋ। ਆਹ ਦੇਖ ਲਓ ਮਸ਼ੀਨਾਂ ਦੇ ਬਾਈ ਇੰਜਨ ਉਂਜਨ ਸਾਰਾ ਕੁਝ ਜਮਾ ਓਕੇ ਪਿਆਗਾ। ਤੇ ਆਹ ਵੀਰ ਇੱਧਰ ਵੈਲਡ ਕਰੀ ਜਾਂਦਾ ਹੈ।
ਆਹ ਮੁੰਡਾ, ਇਹ ਮੁੰਡਾ ਰੱਖਿਆ ਹੋਇਆ ਜੀ ਪੱਕਾ, ਇਹ 12 ਮਹੀਨੇ 30 ਦਿਨ ਮਸ਼ੀਨਾਂ ਦੀ ਰਿਪੇਅਰ ਪੂਰ ਕਰੀ ਜਾਂਦਾ, ਬਦਲ ਬਦਲ ਜਦ ਕੋਈ ਮਸ਼ੀਨ ਜੇ ਬਾਹਰੋਂ ਕਰਾਉਣੀ ਹੋਵੇ ਫਿਰ ਤਾਂ ਪੈਸੇ ਬਹੁਤ ਬਣ ਜਾਣ।
ਠੀਕ ਹੈ ਬਾਈ ਜੀ। ਐਂ ਤਾਂ ਕਹਿਣਾ ਬਾਈ ਫਿਰ ਤਾਂ ਤੁਹਾਨੂੰ ਤਾਂ ਲੇਬਰ ਹੀ ਬਾਹਲੀ ਪੈ ਜੇ ਬਾਈ ਹਨਾ।
ਹਾਂਜੀ, ਲੇਬਰ 15 ਮਸ਼ੀਨਾਂ ਨੇ ਫਿਰ ਤਾਂ।
ਤੇ ਆਹ ਬਰਮੇ ਬੁਰਮੇ ਦੇਖ ਲਓ ਬਾਈ ਸਾਰੇ ਹਨਾ, ਗਲੀਆਂ ਗੁਲੀਆਂ ਕੱਢਣ ਵਾਲੇ।
ਹਾਂਜੀ, ਗਲੀਆਂ ਕੱਢਣ ਵਾਲੇ।
ਵਾਹ ਜੀ ਵਾਹ। ਅੱਛਾ ਬਾਈ, ਇਸੇ ਕਰਕੇ ਸਿਸਟਮ ਚੱਲਦਾ ਹੈ ਬਾਈ।
ਹਾਂਜੀ ਹਾਂਜੀ, ਇਹ
ਜੇ ਆਪਾਂ ਚੀਮੇ ਬਾਈ ਗੱਲ ਕਰੀਏ, ਆ ਜਾ ਹੁਣ ਮੇਰੇ ਨਾਲ ਹੀ ਆ ਜਾ ਮਾੜਾ ਜਿਹਾ ਕਿਰਾ।
ਹਾਂਜੀ ਹਾਂਜੀ
ਤੇ ਮੱਖਣ ਬਾਈ ਤੁਸੀਂ ਵੀ ਆ ਜਾਓ, ਬਾਈ ਨੂੰ ਪੁੱਛਦੇ ਆ, ਮੱਖਣ ਵੀਰ ਆਇਆ ਹੋਇਆ ਇਹਨਾਂ ਕੋਲੇ ਅੱਜ ਖਾਸ ਤੌਰ ਤੇ, ਤੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਆ ਜਾਓ ਬਾਈ ਲਵੀ, ਆ ਜਾਓ। ਮੱਖਣ ਬਾਈ, ਤੁਹਾਨੂੰ ਇਹਨਾਂ ਬਾਰੇ ਕਿਵੇਂ ਪਤਾ ਲੱਗਿਆ ਬਾਈ?
ਬਾਈ ਉੱਥੋਂ ਮਲੇਰਕੋਟਲੇ ਜੀ ਸਬਜ਼ੀ ਮੰਡੀ ਦੇ ਵਿੱਚ ਪਤਾ ਲੱਗਾ ਵੀਰ ਹੁਣਾਂ ਬਾਰੇ।
ਅੱਛਾ,
ਹਾਂਜੀ ਹਾਂ, ਫਿਰ ਉਹਦੇ ਕਰਕੇ ਤਾਂ ਪਤਾ ਲੈਣ ਆਏ, ਕਹਿੰਦੇ ਵੀਰ ਹੁਣਾਂ ਦਾ ਬਹੁਤ ਵਧੀਆ ਕੰਮ ਹੈ ਵੀ ਬੋਰਾਂ ਦਾ ਵੀ ਮਤਲਬ ਹਾਂ ਵੀ ਸਾਰਿਆਂ ਬਹੁਤ ਵਧੀਆ।
ਠੀਕ ਹੈ, ਵੀ ਵਧੀਆ ਕੰਮ ਕਰਦੇ ਆ ਪੂਰਾ।
ਹਾਂ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣਾ ਬਾਈ। ਤੇ ਹੁਣ ਫਿਰ ਬਾਈ ਬੋਰ ਕਿਹੜੇ ਖੇਤ ਲਵਾਉਣਾ ਆਪਣਾ, ਵੀ ਬੇਨੜੇ ਵਾਲੇ ਕਿ ਦੂਜੇ ਬਾਈ?
ਬਾਈ ਬੇਨੜੇ ਹੀ ਲਵਾਵਾਂਗੇ, ਪਿੰਡ ਮੇਰਾ ਘਨੌਰ ਖੁਰਦਾ, ਉੱਥੇ ਹਾਂ ਉੱਥੇ ਕਰ ਰਹੇ ਹਾਂ ਖੇਤੀ।
ਠੀਕ ਹੈ, ਹਾਂ ਹਾਂ ਹਾਂ, ਨਹੀਂ ਨਹੀਂ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ, ਤਾਂ ਕਰਨਾ ਹੈ ਬਾਈ। ਹਾਂ ਹਾਂਜੀ ਹਾਂਜੀ।
ਤੇ ਵੀਰੇ ਜਿਵੇਂ ਆਹ ਪਾਈਪ ਵਗੈਰਾ ਪਏ ਨੇ ਹਨਾ, ਵੀ ਆਪਣੇ ਜਿਵੇਂ ਕਿਸਾਨ ਵੀਰ ਬੋਰ ਲਵਾਉਂਦੇ ਆ ਜਾਂ ਕੁਛ ਹੋਰ ਉਹ ਕਰਦੇ ਹੈਗੇ, ਤਾਂ ਉਹਨਾਂ ਨੂੰ ਬਾਈ ਕਿਹੜੀ ਚੀਜ਼ ਦਾ ਫਾਇਦਾ ਹੈਗਾ?
ਹਾਂਜੀ ਹਾਂਜੀ। ਹਾਂਜੀ,
ਵੀ ਜਿਵੇਂ ਇਹ ਪਲਾਸਟਿਕ ਵਾਲੇ ਨੇ, ਇਹਨਾਂ ਦਾ ਫਾਇਦਾ?
ਇਹਦਾ ਜੀ ਘਰ ਵਾਲੇ ਬੋਰ ਨੇ।
ਅੱਛਾ ਬਾਈ,
ਪਲਾਸਕਟ ਦਾ ਫਾਇਦਾ ਉਦੋਂ ਸੀਗਾ ਜੀ ਜਦੋਂ 200 250 ਫੁੱਟ ਡੂੰਘੇ ਬੋਰ ਹੁੰਦੇ ਸੀ, ਉਦੋਂ ਪਲਾਸਕਟ ਕੰਮ ਕਰਦਾ ਸੀਗਾ।
ਠੀਕ ਹੈ। ਅੱਛਾ,
ਪਰ ਹੁਣ ਲੈਂਥ ਲੰਬੀ ਹੋ ਜਾਂਦੀ ਹੈ ਜੀ, 500 ਫੁੱਟ ਵਿੱਚ ਰੇਤਾ ਮਾੜਾ, ਵਿੱਚ ਮਿੱਟੀ ਮਾੜੀ ਹੁੰਦੀ ਆ, ਜੈਲ ਹੁੰਦੀ ਆ ਫਿਰ।
ਠੀਕ ਹੈ। ਵੀ ਹੁਣ ਜਿਹੜੀਆਂ ਡਰਾਈਵਲੀਆਂ ਵੀ ਇਹਨਾਂ ਦਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਲੰਬਿਆ
ਨਹੀਂ, ਹਾਂ, ਇਹ ਮਾਲ ਪਲਾਸਟਿਕ ਦਾ, ਇਹ ਤਾਂ ਛੋਟੇ ਬੋਰਾਂ ਖਾਤਰ ਰੱਖਿਆ ਹੋਇਆ, 4 ਇੰਚ ਘਰਾਂ ਵਾਸਤੇ।
ਛੋਟੇ ਬੋਰਾਂ ਵਾਸਤੇ। ਠੀਕ ਹੈ,
ਬਾਹਰ ਤਾਂ ਹੁਣ ਅਸੀਂ ਉੱਧਰ ਤੁਹਾਨੂੰ ਦਿਖਾਉਂਦੇ ਆ ਜੀ, ਫਾਈਬਰ ਪਈ ਆ।
ਆ ਜਾਓ ਬਾਈ, ਉਹ ਵੀ ਆਪਾਂ ਨਿਗਾਹ ਮਾਰਾਈਏ। ਆਹ ਦੇਖ ਸਕਦੇ ਹੋ ਭਰਾਵੋ ਬਾਈ, ਸਾਰਾ ਵੀਰ ਹੋਰਾਂ ਕੋਲੇ ਪਿਆ ਗਾ। ਤੇ ਜਿਵੇਂ ਬਾਈ ਨੇ ਕਿਹਾ ਬਾਈ, ਇੱਕ ਮੈਨੂੰ ਸਭ ਤੋਂ ਜ਼ਰੂਰੀ ਗੱਲ ਹੋਰ ਦੱਸੋ, ਜਿਵੇਂ ਤੁਹਾਡੇ ਕੋਲੇ ਬੋਰਾਂ ਵਾਲੀਆਂ 15 ਮਸ਼ੀਨਾਂ ਨੇ ਹਨਾ, ਜਿਵੇਂ ਜਦੋਂ ਬੋਰਾਂ ਦੀ ਖਿੱਚ ਪੈ ਜਾਂਦੀ ਆ ਤਾਂ ਉਦੋਂ ਬੰਦੇ ਰੇਟ ਵਧਾ ਆਉਂਦੇ ਆ ਹਨਾ, ਤਾਂ ਫਿਰ ਤੁਹਾਡਾ ਤਾਂ ਨਹੀਂ ਐ ਹੈਗਾ ਵੀ ਕਿਤੇ ਪੰਜ?
ਹਾਂਜੀ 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 ਹਾਂਜੀ। ਨਹੀਂ ਜੀ ਨਹੀਂ, ਰੇਟ ਕੋਈ ਨਹੀਂ ਵਧਾਉਣਾ ਜੀ, ਬਸ ਉਹੀ ਰੇਟ ਆ ਜੋ ਪਹਿਲਾਂ ਅੱਜ ਤੋਂ 2 ਮਹੀਨੇ ਸੀਗਾ ਪਹਿਲਾਂ ਉਹੀ।
ਠੀਕ ਹੈ,
ਉਦੋਂ ਇੰਨਾ ਕੁ ਸੀਗਾ ਜਿਹੜੇ 2 ਮਹੀਨੇ ਪਹਿਲਾਂ 13 ਮਾਰਚ ਤੋਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆ ਗਏ, ਉਹਨਾਂ ਨੂੰ ਲੇਬਰ ਫ੍ਰੀ ਕਰੀ ਹੋਈ ਸੀਗੀ, ਉਹਨਾਂ ਵਾਸਤੇ ਲੇਬਰ ਫ੍ਰੀ ਸੀਗੀ।
ਹਾਂ, ਠੀਕ ਹੈ,
ਪਰ ਹੁਣ ਲੇਬਰ ਦੀ ਮਜਬੂਰੀ ਆ ਵੀ ਹੁਣ ਲੇਬਰ ਦੇ ਪੈਸੇ ਜ਼ਿਮੀਂਦਾਰ ਨੂੰ ਦੇਣੇ ਪੈਣੇ ਆ।
ਠੀਕ ਹੈ,
ਉਦੋਂ ਸਾਨੂੰ ਐਂ ਸੀ ਵੀ ਆਫ ਸੀਜ਼ਨ ਆ।
ਬਿਲਕੁਲ ਬਾਈ, ਵੀ ਉਦੋਂ ਆਫ ਸੀਜ਼ਨ ਆ।
ਹਾਂਜੀ ਹਾਂਜੀ।
ਠੀਕ ਹੈ।
ਆਹ ਦੇਖ ਲਓ ਭਰਾਵੋ, ਬਾਈ ਹੋਰਾਂ ਨੇ ਫਾਈਬਰ ਦਾ ਮਾਲ ਬਾਈ ਇੰਨਾ ਰੱਖ ਰੱਖਿਆ ਭਰਾਵੋ, ਜਿਵੇਂ ਫੈਕਟਰੀ ਹੁੰਦੀ ਹੈਗੀ, ਆਪਦੀ ਫੈਕਟਰੀ ਲਾਈ ਹੁੰਦੀ ਹੈਗੀ। ਅੱਛਾ ਬਾਈ, ਇਹ ਮਾਲ ਪੈਂਦਾ ਸਾਰਾ ਹੈ?
ਹਾਂਜੀ ਹਾਂਜੀ, ਇਹ ਮਾਲ ਪੈਂਦਾ ਜੀ।
ਠੀਕ ਆ ਬਾਈ। ਇਹ ਕਿਵੇਂ ਬਾਈ, ਇੱਕ ਇਧਰਲੇ ਪਾਸੇ ਧੜਾ ਐਸ ਲੋਟ ਲਾ ਰੱਖਿਆ, ਇਹ ਐਸ ਲੋਟ ਲਾ ਰੱਖਿਆ, ਇਹ ਕਿਵੇਂ ਬਾਈ ਅੱਡ ਅੱਡ ਪ੍ਰਕਾਰ ਜਿਹਦਾ ਪਿਆ ਗਿਆ ਇੱਕ ਉਹ?
ਇਹ ਬਾਈ ਜੀ ਗੱਲ ਐ ਆ ਵੀ ਇਹਦਾ ਜਿਹੜੀ ਕੁਆਲਿਟੀ ਹੈ, ਇਹਦੀ ਕੁਆਲਿਟੀ ਦਾ ਫਰਕ ਹੈ ਇਹਦੇ ਨਾਲੋਂ। ਇਹਦੀ ਕੁਆਲਿਟੀ ਹੋਰ ਆ ਜੀ, ਇਹਦੀ ਹੋਰ ਆ।
ਅੱਛਾ, ਇਹਦੀ ਕੁਆਲਿਟੀ ਹੋਰ ਹੈ ਤੇ ਇਹਦੀ ਕੁਆਲਿਟੀ ਹੋਰ ਹੈ।
ਹਾਂਜੀ ਹਾਂਜੀ। ਹਾਂਜੀ, ਇਹ ਆਪਣੇ ਪੰਜਾਬ 'ਚ ਬਣਦਾ ਜੀ ਮਾਲ ਆਹ। ਪੰਜਾਬ ਵਾਲਾ ਥੋੜਾ ਜਿਹਾ ਮਤਲਬ ਆ ਵੀ 75 76 ਕਿਲੋ ਦਾ।
ਅੱਛਾ ਬਾਈ।
ਜਿਵੇਂ ਇਹ ਆ ਮਾਲ, ਇਹ 85 87।
ਅੱਛਾ, ਇਹ ਕੀ ਚੱਕਰ ਬਾਈ, ਪੰਜਾਬ 'ਚ ਤਾਂ ਜਹਮਕਾਂ ਦੀ ਚੀਜ਼ ਵੱਧ ਭਾਰੀ ਬਣਨੀ ਚਾਹੀਦੀ ਹੈਗੀ।
ਨਹੀਂ ਜੀ ਨਹੀਂ, ਹਰਿਆਣੇ 'ਚ ਮਿੱਟੀ ਮਾੜੀ ਆ ਜੀ। ਹਰਿਆਣੇ ਵਾਲਾ ਰਾਜਸਥਾਨ 'ਚ ਮਿੱਟੀ ਮਾੜੀ ਆ, ਉੱਥੇ ਵਜਨਦਾਰ ਪੈਪ ਪਾਉਣਾ ਪੈਂਦਾ। ਉੱਥੇ 30 65 65 ਦੀਆਂ, 50 50 ਦੀਆਂ ਮੋਟਰਾਂ ਨੇ ਹਰਿਆਣੇ 'ਚ।
ਇਹ ਆਪਣੇ ਕੋਲੇ ਹਰਿਆਣੇ ਚੋਂ ਆਉਂਦਾ ਜਾਂ?
ਇਹ ਹਰਿਆਣੇ 'ਚ ਆਉਂਦਾ ਜੀ ਇਹ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਇਹਦਾ ਵਜਨ ਵੱਧ ਆ ਬਾਈ ਤਾਂ ਕਰਕੇ ਹੈ?
ਹਾਂਜੀ, ਇਹ 87 ਕਿਲੋ weight ਦਾ ਜੀ ਇਹ।
ਇਹ 87 ਕਿਲੋ weight ਦਾ।
ਹਾਂਜੀ ਹਾਂਜੀ।
ਤੇ ਉਹ ਦੂਜਾ ਬਾਈ ਪੰਜਾਬ ਵਾਲਾ?
ਉਹ 70 72 ਕਿਲੋ ਦਾ ਜੀ।
70 72 ਦਾ। ਤੇ ਇਹਨਾਂ 'ਚ ਫਰਕ ਕੀ ਆ ਬਾਈ ਫਿਰ, ਮਜ਼ਬੂਤੀ ਇਹਦੀ ਵੱਧ ਆ ਜਾਂ ਕਿਹਦੀ?
ਹਾਂਜੀ ਹਾਂਜੀ, ਪੰਜਾਬ ਵਾਲਾ। ਇਹਦੀ ਵੱਧ ਆ ਜੀ, ਇਹਦੇ ਵਜਨ ਜ਼ਿਆਦਾ ਆ ਜੀ, ਇਹਦੀ ਕਲਾਸ ਵੱਧ ਆ। ਇਹ 10 ਕਲਾਸ ਦਾ ਮਾਲ, ਉਹਨੂੰ ਤੁਸੀਂ 10 ਕਲਾਸ ਦਾ ਕਹਿੰਦੇ ਆ ਜੀ, ਇਹਨੂੰ 15 ਕਲਾਸ ਦਾ ਕਹਿੰਦੇ ਆ। ਮਤਲਬ ਮਾਲ ਵਧੀਆ, ਪਰ ਇੱਕ ਗਲਤੀ ਹੋਈ ਆ ਜ਼ਿੰਦਗੀ ਦੇ ਵਿੱਚ ਬਹੁਤ ਭਾਰੀ।
ਠੀਕ ਹੈ। ਹਾਂਜੀ।
ਸਭ ਤੋਂ ਪਹਿਲਾਂ ਮੈਂ ਫਾਈਬਰ ਦਾ ਕੰਮ ਕਰਿਆ ਸੀ।
ਅੱਛਾ।
ਬੀਕਾਨੇਰ ਤੋਂ ਸਮਾਨ ਮੰਗਾ ਕੇ ਰਾਜਸਥਾਨ ਚੋਂ 2000, ਹਾਂਜੀ, 2003 ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ।
ਜਦੋਂ ਆ ਫਾਈਬਰ ਦੇ ਬੋਰ ਹੋਣ ਲੱਗੇ ਸੀ।
ਮੇਰੇ ਕੋਲ ਬਿੱਲ ਦੇਖ ਲਓ ਚਾਹੇ, ਮੈਂ ਤੁਹਾਨੂੰ ਅੱਜ ਵੀ ਬਿੱਲ ਦਿਖਾ ਦਿੰਦਾ ਜਿਹੜੇ ਆਏ ਹੋਏ ਨੇ ਮਾਲ।
ਅੱਛਾ,
ਪਰ ਅੱਜ ਜਿਹੜੇ 7-8 ਫੈਕਟਰੀਆਂ ਲਾ ਕੇ ਕਹਿੰਦੇ ਨੇ ਵੀ ਅਸੀਂ ਸਭ ਤੋਂ ਪਹਿਲਾਂ ਸ਼ੁਰੂ ਕਰਿਆ, ਪਰ ਮੈਂ ਕਿਸੇ ਨੂੰ ਸਰਚ ਮਾਰ ਕੇ ਦੇਖੋ, ਮੈਂ ਸਭ ਤੋਂ ਪਹਿਲਾਂ ਕੰਮ ਫਾਈਬਰ ਦਾ ਕਰਿਆ।
ਠੀਕ ਹੈ। ਵੀ ਤੁਹਾਡੇ ਕੋਲੇ ਬਿੱਲ ਪਏ ਨੇ ਉਹ 2003 ਵਾਲੀਆਂ।
ਬਿੱਲ ਪਏ ਨੇ ਜੀ, 2003 ਵਾਲੇ ਬਿੱਲ ਵੀ ਪਏ ਨੇ ਸਾਡੇ ਕੋਲੇ। ਪਰ ਉਦੋਂ ਲਿਹਾਜ਼ ਹੁੰਦੀ ਸੀ ਸਾਡੀ ਅੰਬਾਲੇ ਬੰਦਿਆਂ ਨਾਲ, ਉਹਨਾਂ ਨੇ ਸਾਡਾ ਕੰਮ ਸ਼ੁਰੂ ਕਰਾਇਆ ਸੀ।
ਠੀਕ ਹੈ। ਹਾਂ,
ਉਹਦੇ ਰਿਸ਼ਤੇਦਾਰ ਦੀ ਫੈਕਟਰੀ ਸੀਗੀ ਜੈਪੁਰ, ਉੱਥੋਂ ਮਾਲ ਆਉਂਦਾ ਸਾਨੂੰ, ਹੁਣ ਵੀ ਉੱਥੋਂ ਹੀ ਆਉਂਦਾ ਵੈਸੇ ਮਾਲ ਵੱਧ।
ਠੀਕ ਹੈ। ਅੱਛਾ, ਫਿਰ ਕਿਵੇਂ ਮਾਰ ਮਾਰ ਕਿਵੇਂ ਪੈ ਗਈ ਬਾਈ?
ਪਰ ਮਾਰ ਐ ਰਹੇਗੀ ਬਾਈ ਜੀ, ਜਿਵੇਂ ਹੁਣ ਤੁਸੀਂ ਦੁਕਾਨ ਕਰਦੇ ਹੋ ਜਾਂ ਕੋਈ ਮਹਾਜਨ ਦੁਕਾਨ ਕਰਦਾ, ਮਹਾਜਨ ਨੇ ਆਪਦੀ ਕੁਆਲਿਟੀ ਬਣਾ ਲਈ।
ਹਾਂ
ਜਿਵੇਂ ਹੁਣ ਆਹ ਕੁਆਲਿਟੀ ਆ, ਇਹਨੂੰ ਜੇ ਰਜਿਸਟਰਡ ਕਰਾ ਲਈਏ ਤਾਂ ਨਾਂ ਦਾ ਬਣ ਜਾਣਾ ਵੀ ਇਹ ਚੀਮਾ ਬੋਰਿੰਗ ਕੰਪਨੀ ਵਾਲਿਆਂ ਦਾ ਜੀ, ਇਹਨੂੰ ਕ੍ਰਾਂਤੀ ਕਹਿ ਲਓ, ISI ਆ, ਰਜਿਸਟਰਡ ਕਰਾ ਲਿਆ।
ਹਾਂ ਹਾਂ, ਵੀ ਜਿਵੇਂ ਲੋਕਾਂ ਨੇ ISI ਮਾਰ ਕੇ ਲੈ ਲਏ, ਤੁਸੀਂ ਜੱਟੂ ਸੌਦੇ 'ਚ ਰਹਿ ਗਏ।
ਔਰ ਅਸੀਂ ਟੱਟੂ ਸੌਦੇ ਜੱਟ ਵਾਲੇ ਰਹਿ ਗਏ। ਮਾਲ ਉਦੋਂ 100% ਵਧੀਆ ਇਹ, ਪਰ ਉਦੋਂ ਬਾਅਦ ਉਹਨਾਂ ਨੇ ਮਾਲ ਰਜਿਸਟਰਡ ਕਰਾ ਕੇ ਜਿਵੇਂ ਹੁਣ ਮੰਨ ਲਓ ਵੀ ਕਾਮਧੇਨੂ ਦਾ ਬਣਾ ਲਿਆ ਜਾਂ ਜਲੰਧਰੀ ਬਣਾ ਲਿਆ ਜਾਂ ਸੁੱਖੀ ਨਾਮ ਦਾ ਬਣਾ ਲਿਆ ਹਨਾ, ਉਹ ਪਰ ਮਿਲਣਾ ਤਾਂ ਸੁੱਖੀ ਕੋਲੋਂ ਹੀ ਹੈਗਾ ਨਾ।
ਹਾਂ, ਠੀਕ ਹੈ।
ਇਹਨਾਂ ਨੇ ਮਾਲ ਰਜਿਸਟਰਡ ਕਰਾ ਕੇ ਆਪਦੇ ਗਡਾਊਨ ਭਰ ਲਏ।
ਉਦੋਂ ਬਾਅਦ ਕਮਿਸ਼ਨ ਬੇਸ ਵਾਲਾ ਕੰਮ।
ਉਦੋਂ ਬਾਅਦ ਮਿਸਤਰੀਆਂ ਕੋਲ ਜਾਣ ਲੱਗ ਗਏ ਵੀ ਤੁਸੀਂ ਆਹੀ ਬ੍ਰਾਂਡ ਨੂੰ ਮੂਹਰੇ ਰੱਖੋ, ਵੀ ਹੋਰ ਤਾਂ ਕੋਈ ਮਾਲ ਹੀ ਨਹੀਂ ਵਧੀਆ, ਤੁਹਾਨੂੰ 20 ਰੁਪਏ ਫੁੱਟ ਦਵਾਂਗੇ।
ਭਰਾਵੋ, ਇੱਕ ਗੱਲ ਯਾਦ ਆ ਗਈ, ਜਦੋਂ ਆਪਾਂ ਬੋਰ ਕਰਦੇ ਹੁੰਦੇ ਆ, ਇਸੇ ਕਰਕੇ ਬੰਦੇ ਕਹਿੰਦੇ ਹੁੰਦੇ ਆ, ਕਿਤੇ ਮਿਸਤਰੀ ਭਰਾ ਸਾਰੇ ਗੁੱਸਾ ਵੀ ਨਾ ਕਰ ਜਾਣ ਬਾਈ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਕਹਿੰਦੇ ਹੁੰਦੇ ਵੀ ਆਹੀ ਮਾਰ ਕੇ ਦਾ ਲੈ ਕੇ ਆਈ, ਇਹ ਵਧੀਆ। ਤੇ ਉਹਨਾਂ ਨੂੰ ਬਾਈ ਕਿਵੇਂ ਵੀ 20-20 ਰੁਪਏ ਫੁੱਟ ਮੰਗਰ ਫਿਰ
20 ਰੁਪਏ ਫੁੱਟ ਜੀ, 500 ਫੁੱਟ ਬੋਰ ਹੋ ਗਿਆ ਤਾਂ 10,000 ਰੁਪਏ ਮਿਸਤਰੀਆਂ ਘਰੇ ਬੈਠਾ ਬਣਦਾ।
10,000 ਰੁਪਏ ਬਣ ਗਿਆ ਬਾਈ ਯਾਰ, ਹਨਾ?
ਪਰ ਆਪਾਂ ਇਹ ਜ਼ਿਮੀਂਦਾਰਾਂ ਦੀ ਲੁੱਟ ਤੋਂ ਬਿਨਾਂ ਇਹ ਰਜਿਸਟਰਡ ਨਹੀਂ ਹੈ, ਕੋਈ ਮੋਹਰ ਨਹੀਂ, ਮਾਲ ਸਾਰਾ ਬੀਕਾਨੇਰ ਦਾ ਜੀ।
ਦੇਖ ਲਓ ਭਰਾਵੋ, ਜ਼ਿਮੀਂਦਾਰਾਂ ਦੇ ਮੁੰਡੇ ਨੇ ਬਾਈ ਜ਼ਿਮੀਂਦਾਰਾਂ ਦੀ ਲੁੱਟ ਬਚਾਉਣ ਵਾਸਤੇ ਕਿਹਾ ਵਿਆ, ਕਹਿੰਦਾ ਬਾਈ ਬੀਕਾਨੇਰ ਤੋਂ ਬਣ ਕੇ ਮਾਲ ਆਉਂਦਾ ਤੇ ਪੂਰਾ ਪਿਓਰ ਹੈਗਾ, ਜਿਹੜੇ ਆਪਾਂ ਮਾਰ ਕੇ ਆ ਮਗਰ ਪੈ ਜਾਂਦੇ ਆ ਨਾ। ਉਹ ਗੱਲ ਹੋ ਗਈ ਬਾਈ, ਤੁਸੀਂ ਕਹਿੰਦਾ ਵੀ ਇੱਕ ਤਾਂ ਪਿੰਡ 'ਚ ਬੰਦਾ ਇੰਜਣ ਬੰਨਦਾ ਹੁੰਦਾ, ਉਹਦੇ ਕੋਲੇ ਕੋਈ ਸਰਟੀਫਿਕੇਟ ਨਹੀਂ ਹੁੰਦਾ, ਉਹਨੂੰ ਤਜਰਬਾ ਹੁੰਦਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ।
ਇੱਕ ਬੰਦਾ ਕਿਸੇ ਯੂਨੀਵਰਸਿਟੀ ਤੋਂ ਕਾਗਜ਼ ਲੈ ਕੇ ਵੱਡਾ ਡਾਕਟਰ ਬਣ ਜਾਂਦਾ ਵੀ ਆਹ ਦੇਖੋ ਮੇਰੇ ਕੋਲੇ ਸਰਟੀਫਿਕੇਟ ਆ, ਜਦੋਂ ਕਿ ਕੰਮ ਤਾਂ ਤਜਰਬੇ ਨਾਲ ਆਉਂਦਾ ਹਨਾ।
ਤਜਰਬੇ ਨਾਲ ਹੋਣਾ ਜੀ ਕੰਮ।
ਬਿਲਕੁਲ। ਤੇ ਆ ਜਾਓ ਬਾਈ, ਤੁਹਾਡੀਆਂ ਮਾੜਾ ਮਸ਼ੀਨਾਂ ਵੀ ਦਿਖਾਈਏ। ਤੇ ਹੋਰ ਬਾਈ ਇਹਦਾ ਵੀ ਕਿੱਥੇ ਕਿੱਥੇ ਪਹੁੰਚ ਕਰ ਸਕਦੇ ਹੋ ਬਾਈ, ਕਿੰਨੀ ਕੁ ਦੂਰ ਪਹੁੰਚ?
ਸਾਰੇ ਪੰਜਾਬ ਦੇ ਵਿੱਚ ਪਹੁੰਚ ਹੋ ਜੂ ਜੀ, ਪਹੁੰਚ ਦੀ ਕੋਈ ਗੱਲ ਨਹੀਂ, ਪਰ ਜ਼ਿਮੀਂਦਾਰ ਕੋਲ ਟਰੈਕਟਰ ਹੁੰਦਾ ਉਦੋਂ ਸਸਤਾ ਪੈਂਦਾ। ਤੇ ਪਰ ਆ ਨੇੜੇ ਨੂੜੇ ਨੂੰ ਆ ਰੱਖੀ ਹੋਈ ਆ ਸਾਡਾ
ਚੀਮਾ ਬੋਰਿੰਗ ਕੰਪਨੀ, ਠੀਕ ਹੈ, ਲੈ
ਮਾਲ ਲੋਡ ਕਰਿਆ ਜਾਣਾ ਮਾਲ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਆਹ ਦੇਖ ਲਓ ਭਰਾਵੋ, ਲੋਡ ਕਰਿਆ ਹੋਇਆ ਵੀਰ ਹੋਰਾਂ ਨੇ ਬਾਈ, ਜਾਣਾ ਪੂਰਾ। ਤੇ ਆ ਜਾਓ ਬਾਈ, ਮਸ਼ੀਨ ਦਿਖਾਈਏ। ਤੇ ਨਾ ਜਿਹੜੇ ਬਾਈ ਨੇ ਮਸ਼ੀਨ ਲੈ ਕੇ ਜਾਣੀ ਹੈਗੀ, ਉਹ ਵੀ ਆਪਾਂ ਉਹ ਕਰ ਲਈ। ਆ ਜਾਓ ਬਾਈ ਅੱਗੇ। ਤੇ ਬਾਈ ਤੁਹਾਡਾ ਤਾਂ ਇਸ ਹਿਸਾਬ ਤੇ ਮੰਨ ਲਾ ਵੀ ਕਿੱਲਾ ਦਾ ਤੁਸੀਂ ਜਗ੍ਹਾ ਹੀ ਬਗਲੀ ਖੜੇ ਹੋ ਮੈਨੂੰ ਲੱਗਦਾ ਹਨਾ?
ਜੀ, 7.5 ਵਿੱਘੇ ਥਾਂ ਆ।
7.5 ਵਿੱਘੇ।
ਹਾਂਜੀ।
ਦੇਖ ਲਓ ਭਰਾਵੋ, ਉਹ ਅੱਗੇ ਵਾਲਾ ਵੀ ਦਿਖਾਉਣੇ ਆ ਕਿ ਬਿਲਕੁਲ ਜੀ ਬਿਲਕੁਲ। ਤੇ ਆ ਜਾਓ ਬਾਈ ਜੀ। ਤੇ ਇਹਦਾ ਫਿਰ ਬਾਈ ਜਿਵੇਂ ਕੋਈ ਪੰਜਾਬ ਦੇ ਵਿੱਚ ਮੰਨ ਲਓ ਮਿੱਟੀ ਆ ਗਈ, ਕੋਈ ਕਿਸੇ ਥਾਂ ਪੰਜਾਬ ਦੇ ਵਿੱਚ ਕੋਈ ਪੱਥਰ ਦੀ ਸਮੱਸਿਆ ਤਾਂ ਨਹੀਂ ਆਉਂਦੀ ਵੀ ਕਿਸੇ ਪਾਸੇ?
ਆ ਜਾਂਦੀ ਆ ਜੀ, ਆ ਜਾਂਦੀ ਆ, ਇਹ 'ਚ ਕੋਈ ਮਾਣ ਵਾਲੀ ਗੱਲ ਨਹੀਂ, ਧਰਤੀ ਕਿਹਨੇ ਦੇਖੀ ਆ ਜੀ, ਆ ਜਾਂਦੀ ਆ, ਪੱਥਰ ਲੱਗ ਜਾਂਦਾ ਮੂਹਰੇ ਕਈ ਵਾਰ, ਫਿਰ ਭੰਨ ਦਿੰਦੇ ਆ ਜੀ, ਬੋਕੀਆਂ ਹੈਗੀਆਂ ਭਾਰੀਆਂ।
ਠੀਕ ਹੈ।
ਵੱਡੀ ਕਰਵਾਈ ਆ ਜਿਹੜੀ ਮੂਹਰੇ ਤੁਸੀਂ ਦੇਖ ਰਹੇ ਹੋ।
ਹਾਂਜੀ ਹਾਂਜੀ।
ਇਹ ਨਹੀਂ ਸੜਦੀ ਹੈਗੀ ਬੋਰ ਨੂੰ।
ਅੱਛਾ, ਸਪੈਸ਼ਲ ਮਸ਼ੀਨ ਕਰਵਾਈ ਆ ਬਾਈ?
ਪੱਥਰ ਪੁੱਥਰ ਨੂੰ ਸੜਦੀ ਨਹੀਂ ਇਹ।
ਅੱਛਾ।
ਹਾਂਜੀ।
ਤੇ ਦਿਖਾਉਣੇ ਆ ਭਰਾਵੋ ਤੁਹਾਨੂੰ ਮਸ਼ੀਨ, ਦੇਖ ਲਓ। ਤੇ ਬਾਈ ਇਹੀ ਵੱਡੀ ਮਸ਼ੀਨ ਹੀ ਲੈ ਕੇ ਜਾਂਦਾ ਹਨਾ?
ਹਾਂਜੀ ਹਾਂਜੀ, ਇਹ 500 ਫੁੱਟ ਕਰਨਾ ਇਹਨਾਂ ਨੇ, 450 ਫੁੱਟ ਹੋ ਜਵੇ, 500 ਹੋ ਜਵੇ, ਇਹਨਾਂ ਨੇ ਕਰਨਾ।
ਅੱਛਾ ਜੀ, ਠੀਕ ਆ ਬਾਈ, ਠੀਕ ਆ। ਇਹਦੀ ਮਸ਼ੀਨ ਦੀ ਕੀ ਖਾਸੀਅਤ ਆ ਬਾਈ?
ਖਾਸੀਅਤ ਐ ਜੀ, ਇੱਕ ਤਾਂ ਇਹ ਬੋਕੀ ਤੇਜ਼ ਮਾਰਦੀ ਆ, ਜਿਹੜਾ ਬੋਰ 10 ਦਿਨ ਚ ਹੁੰਦਾ ਇਹ 6 ਦਿਨ ਚ ਕਰਦੀ ਆ।
ਅੱਛਾ, ਤੇ ਆਹ ਵੀ ਬਾਈ ਮਟੀਰੀਅਲ ਪੂਰਾ ਹੈਵੀ ਡਿਊਟੀ ਹਨਾ?
ਡੂੰਘਾਈ ਵਾਲਾ ਜੀ, ਇਹ ਸਾਰਾ ਮਾਲ ਡੂੰਘਾਈ ਵਾਲਾ ਜੀ। ਆਹ ਲੱਕੜ ਲੁੱਕੜ ਦੇਖ ਲਓ ਕਿੰਨੀ ਹੈਵੀ ਆ ਸਾਰਾ।
ਬਿਲਕੁਲ ਭਰਾਵੋ, ਬਿਲਕੁਲ ਬਾਈ, ਪੂਰਾ ਫੁੱਲ ਹੈਵੀ ਡਿਊਟੀ ਮਟੀਰੀਅਲ ਬਾਈ ਹੋਰਾਂ ਨੇ।
ਜਿਹੜੇ ਉਹ ਵੀ ਇਹਨੂੰ ਮਤਲਬ ਮਿਲਟਰੀ ਦੇ ਲੱਗੇ ਹੋਏ ਨੇ ਮਸ਼ੀਨ ਨੂੰ।
ਅੱਛਾ ਬਾਈ, ਅੱਛਾ, ਮਿਲਟਰੀ ਟੈਂਕ ਵਾਲੇ ਹਨਾ?
ਟੈਂਕ ਵਾਲੇ, ਹਾਂਜੀ ਬਾਈ।
ਬਿਲਕੁਲ ਬਾਈ, ਬਿਲਕੁਲ। ਤੇ ਭਰਾਵੋ ਆਹ ਖੜਾ ਬਾਗਲ ਬਾਈ, ਬਾਈ ਦਾ ਭਰਿਆ ਹੋਇਆ ਮਸ਼ੀਨਾਂ ਦਾ। ਤੇ ਉਹ ਬਾਈ ਬਜਰੀ ਦਾ ਕੀ ਕੰਮ ਤੁਹਾਨੂੰ ਬਾਈ, ਢੂਲੇ ਪੈੜਾਂ ਦਾ ਵੀ ਕੰਮ ਹੈ?
ਨਹੀਂ ਬਾਈ, ਝੂਲੇ ਪੈੜਾਂ ਦਾ ਨਹੀਂ ਹੈਗਾ, ਬਜਰੀ ਅਸੀਂ ਬੋਰ 'ਚ ਪਾਉਂਦੇ ਆ ਜੀ।
ਅੱਛਾ।
ਜਿਹੜਾ ਬਰਮੇ ਵਾਲਾ ਬੋਰ ਕਰਦੇ ਆ, ਉਹਦੇ ਵਿੱਚ ਬਜਰੀ ਪਾਉਂਦੇ ਆ।
ਅੱਛਾ, ਬਰਮੇ ਵਾਲੇ ਬੋਰ 'ਚ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਹੈ। ਬਿਲਕੁਲ ਭਰਾਵੋ, ਆਜੋ ਤੁਹਾਨੂੰ ਦਿਖਾਈਏ ਪਹਿਲਾਂ ਵੀਰਾਂ ਕੋਲੇ ਬਾਈ ਟਰਾਲੀਆਂ ਦੇਖ ਲਓ। 1, 2, 3, 4, 5, 6। ਆਜੋ ਬਾਈ, ਆਜੋ। 6, 7, 8, 9, 10, 11, 12, 13, 14 ਤੇ 15ਵੀਂ ਮਸ਼ੀਨ ਲੈ ਗਿਆ ਬਾਈ, ਹਨਾ?
ਹਾਂਜੀ, 15ਵੀਂ ਲੈ।
ਠੀਕ। ਅੱਛਾ ਬਾਈ, ਉਨੀਆਂ ਹੀ ਟਰਾਲੀਆਂ ਨੇ ਜਿੰਨੀਆਂ ਮਸ਼ੀਨਾਂ ਨੇ?
ਨੇ ਜੀ, ਉਨੀਆਂ ਟਰਾਲੀਆਂ। ਟਰਾਲੀਆਂ ਤਾਂ ਵੱਧ ਹੋਣਗੀਆਂ ਜਾਂ 12 ਇੰਚੀ ਲਾਈਨ ਪਈ ਆ ਵਿੱਚ।
ਠੀਕ ਹੈ ਜੀ।
12 ਇੰਚੀ ਲਾਈਨ ਆ ਜੀ। ਹੁਣ ਅੱਜ ਕੱਲ੍ਹ ਲੋਕ 12 ਇੰਚੀ ਕਰਦੇ ਆ ਜੀ।
ਹਾਂ ਹਾਂ ਹਾਂ।
ਇਹ 'ਚ 10 ਇੰਚੀ ਮਾਲ ਪਾਉਂਦੇ ਆ, 12 ਇੰਚੀ।
ਅੱਛਾ ਬਾਈ, ਇਹ 'ਚ।
ਹਾਂਜੀ ਹਾਂਜੀ।
ਠੀਕ ਹੈ ਵੀ ਯਾਨੀ ਕਹਿ ਦਈਏ ਬਾਈ ਬੋਰਾਂ ਵਾਲੇ ਮਾਮਲੇ 'ਚ ਤਾਂ ਤੁਸੀਂ ਬੋਰਾਂ ਦੇ ਕਿੰਗ ਹੋ।
ਹਾਂਜੀ, ਬੋਰਾਂ ਦੇ ਕਿੰਗ ਆ ਜੀ। ਬਾਕੀ ਉਹ ਸਾਡਾ ਮਿਸਤਰੀ ਆ, ਸਾਡੇ ਨਾਲ ਬਹੁਤ ਪੁਰਾਣਾ ਜੁੜਿਆ, 2006-7 ਦਾ ਮੇਰੇ ਨਾਲ।
ਆ ਜਾ ਬਾਈ, ਆ ਜਾ, ਆ ਜਾ ਬਾਈ, ਨਾਲ ਆ ਜਾ ਮੇਰਾ ਵੀਰ, ਹਿੰਮਤ ਜੀ ਨਾਲ ਆਇਆ ਥੋੜਾ, ਕੁਛ ਨਹੀਂ ਹੁੰਦਾ।
ਇਹਦੇ ਸਿਰ ਤੇ ਬਾਹਲਾ ਕੰਮ ਆ ਜੀ, ਜਦੋਂ ਕਿਸੇ ਮਿਸਤਰੀ ਤੋਂ ਅੜਦਾ ਫਿਰ ਇਹਨੂੰ ਭੇਜਦੇ ਆ।
ਸਾਰਾ ਕੰਮ ਇਹਦੇ ਸਿਰ ਤੇ ਆ।
ਇਹ ਸਾਰਾ ਬੋਰਾਂ ਦਾ ਜਾਣੀ ਹੈੱਡ ਆ ਜੀ ਇਹ। ਜਦੋਂ ਕਿਸੇ ਦਾ ਮਿਸਤਰੀ ਤੋਂ ਸਾਡੇ ਦੂਜੇ ਤੋਂ ਬੋਰ ਅੜਨਾ, ਤਾਂ ਇਹਨੇ ਫਿਰ ਉੱਥੇ ਜਾਣਾ ਬੋਰ ਤੇ।
ਇਹਨੇ ਜਾਣਾ ਉੱਥੇ।
ਇਹ ਕੱਢ ਕੇ ਆਉਂਦਾ ਫਿਰ।
ਠੀਕ ਆ, ਆ ਜਾ ਬਾਈ, ਮਾੜਾ ਜਿਹਾ ਤੈਨੂੰ ਦਿਖਾ ਵੀ ਦਈਏ ਮਗਰੋਂ। ਤੇ ਬਾਜਰੀ ਉਧਰਲੇ ਪਾਸਿਓਂ ਭਰਾਵੋ ਘੱਟਦੀ ਨਹੀਂ ਤੀ।
ਹਾਂਜੀ।
ਤੁਸੀਂ ਮੇਰੇ ਕੋਲ ਹੀ ਰਹੋ ਬਾਈ, ਆ ਜਾਓ, ਤੁਹਾਡੇ ਲੱਗਿਆ ਹੋਇਆ ਮਾਈਕ।
ਤੁਸੀਂ ਹੁਣ 2 ਮਿੰਟ ਬਾਅਦ ਚ ਗੱਲਾਂ ਕਰਿਓ। ਤੇ ਆਹ ਬਜਰੀ ਵਗੈਰਾ ਬਾਈ ਬੋਰਾਂ 'ਚ ਪੈਂਦੀ ਹੈ?
ਬੋਰਾਂ 'ਚ ਪੈਂਦੀ ਇਹ ਬਾਈ ਜਾਲੀ ਫਿਰ ਪਾਣੀ ਪੁਲ ਕੇ ਆਉਂਦਾ, ਰੇਤਾ ਨਹੀਂ ਆਉਂਦਾ ਜੀ, ਫਿਰ ਜਾਲੀ ਲਾ ਕੇ।
ਤੇ ਇਹਦਾ ਕੀ ਮਹੱਤਵ ਆ ਬਾਈ ਜੇ ਆਪਾਂ ਗੱਲ ਕਰੀਏ ਵੀ?
ਇੱਕ ਹੋਰ ਵੱਡੀ ਗੱਲ ਆ ਜੀ, ਆਮ ਜਿਹੜੇ ਬੰਦੇ ਬੋਰ ਕਰਦੇ ਆ ਬਰਮੇ ਵਾਲਾ, ਕੱਲੀ ਜਾਲੀ ਨਹੀਂ ਲਾਉਂਦੇ, ਕੱਲੀ ਬਜਰੀ ਪਾਉਂਦੇ ਆ, ਤੁਸੀਂ ਦੇਖੇ ਹੋਣਗੇ।
ਬਾਈ ਜੇ ਆਪਾਂ ਗੱਲ ਕਰੀਏ, ਮੈਂ ਤੈਨੂੰ ਉਹੀ ਗੱਲ ਕਹਿੰਦਾ ਸੀ, ਸਾਡੇ ਨਾ ਹਰੀਗੜ੍ਹ ਅਸੀਂ ਬੋਰ ਕਰਿਆ ਸੀਗਾ।
ਹਾਂਜੀ ਹਾਂਜੀ।
ਤੇ ਖੇਤ ਮੈਂ ਪੂਲ ਬਣਾਇਆ ਵਿਆ, ਉਹਦੇ ਵਿੱਚ ਯਾਰ ਰੇਤਾ ਨਹੀਂ ਆਉਣੋਂ ਹਟਦਾ, ਕੀ ਚੱਕਰ ਬਾਈ ਯਾਰ?
ਉਹ ਰੇਤਾ ਨਹੀਂ ਆਉਣੋਂ ਹਟਦਾ ਜੀ, ਉਹ ਜਾਲੀ ਨਹੀਂ ਲਾਈ
ਪਰ ਉਹ ਦੂਜਾ ਮਿਲਦਾ ਬੋਕੀਆਂ ਵਾਲਾ ਬੋਰ ਆ ਮੈਨੂੰ ਲੱਗਦਾ ਉਹ।
ਬੋਕੀ ਵਾਲਾ ਹੋਣਾ ਤਾਂ ਜਦੋਂ ਤੁਸੀਂ ਮਾਲ ਲੈ ਕੇ ਆਏ ਹੋਗੇ, ਰਸਤੇ ਦੇ ਵਿੱਚ ਮਿਸਤਰੀ ਨੇ ਚੈੱਕ ਨਹੀਂ ਕਰਿਆ, ਉਹ ਜਾਲੀ ਨੂੰ ਕਿਤੇ ਨਾ ਕਿਤੇ ਘਸਰ ਲੱਗ ਗਈ ਟਰਾਲੀ 'ਚ।
ਅੱਛਾ।
ਉੱਥੇ ਦੀ ਰੇਤਾ।
ਉਹਦਾ ਹੁਣ ਵੀ ਹੱਲ ਹੋ ਸਕਦਾ?
ਨਹੀਂ, ਕੋਈ ਹੱਲ ਨਹੀਂ, ਉਹ ਪਤਾ ਨਹੀਂ ਜੀ ਕਿੱਥੋਂ ਆ ਸਕਦਾ
ਹੁਣ ਉਹਦਾ ਕੋਈ ਹੱਲ ਨਹੀਂ। ਬਿਲਕੁਲ ਭਰਾਵੋ ਯਾਰ, ਬੜਾ ਇਹ ਪੰਗਾ। ਤੇ ਆਹ ਦੇਖ ਲਓ ਬਾਈ, ਬਾਈ ਕੋਲੇ ਮੈਂ ਕਹਿੰਦਾ ਬਾਈ ਸਾਰਾ ਸਮਾਨ ਖੜਾ ਤੇ ਇਧਰਲੇ ਪਾਸੇ ਪਿਆ ਸਾਰਾ ਕੁਝ ਓਕੇ। ਤੇ ਬਾਈ ਕਹਿੰਦਾ ਵੀ ਪੂਰੇ ਪੰਜਾਬ ਦੇ ਵਿੱਚ ਜਾਵਾਂਗੇ ਤੇ ਯੂਪੀ ਵਗੈਰਾ ਬਾਈ ਕਿਤੇ ਵੀ ਹੋਵੇ?
ਨਹੀਂ, ਯੂਪੀ 'ਚ ਨਹੀਂ ਜਾਂਦੇ ਜੀ, ਯੂਪੀ 'ਚ ਮਿਸਤਰੀ ਫਿਰ ਫੈਮਲੀਆਂ ਵਾਲੇ ਨੇ ਜੀ, ਮਿਸਤਰੀਆਂ ਨੂੰ ਜਾਣ ਦੀ ਪ੍ਰੋਬਲਮ ਆ, ਹੋਰ ਨਹੀਂ ਇਹਨਾਂ ਨੇ ਸ਼ਾਮ ਨੂੰ
ਹਾਂ, ਵੀ ਜੇ ਕਈ ਵਾਰ ਕਿਸੇ ਨੇ ਕੱਲੀਆਂ ਮਸ਼ੀਨਾਂ ਲੈ ਕੇ ਜਾਣੀਆਂ ਹੁਣ, ਕੋਈ ਹੋਰ ਵੀ ਬੰਦਾ ਕਹੇ।
ਮਸ਼ੀਨਾਂ ਫਿਰ ਯੂਪੀ 'ਚੋਂ ਤਾਂ ਲੋਹਾ ਵੀ ਨਹੀਂ ਮੁੜਦਾ ਜੀ।
ਅਹਿਆ।
ਜੇ ਮਾੜਾ ਮਿਸਤਰੀ ਰੱਖ ਲਈ ਉਹ ਤਾਂ ਵੇਚ ਕੇ ਖਾ ਜਾਊਗਾ ਜੀ, ਇਹ ਤਾਂ ਇਮਾਨਦਾਰ ਨੇ ਸਾਡੇ ਮਿਸਤਰੀ ਬਹੁਤ ਚਿਰ ਪੁਰਾਣੇ ਸਾਡੇ, ਜਿਹੜਾ ਤੁਹਾਨੂੰ ਮਿਸਤਰੀ
ਠੀਕ ਹੈ। ਵੀ ਯਾਨੀ ਕਿ ਕਹੀਏ ਭਰਾਵੋ ਕੱਲਾ ਪੰਜਾਬ ਹੀ ਮੰਨ ਕੇ ਚੱਲੋ ਜਾਂ ਪੰਜਾਬ ਨਾਲ ਲੱਗਦੇ ਹਿੱਸੇ ਜਿਹੜੇ ਹਰਿਆਣੇ ਦੇ ਨੇ ਉਹ ਹਿੱਸੇ ਲਾ ਲਓ, ਹਨਾ?
ਹਾਂਜੀ।
ਤੇ ਆਹ ਖੜਾ ਬਾਈ, ਬਾਈ ਹੋਰਾਂ ਕੋਲੇ ਭਰਾਵੋ ਸਾਰਾ ਸੰਦ ਸੰਦੇੜਾ, ਮਸ਼ੀਨਾਂ ਆਮ ਨੇ, ਕਿਹੜੇ ਮਰਜ਼ੀ ਭਰਾ ਨੇ ਬੋਰ ਲਵਾਉਣਾ, ਐਵੇਂ ਨਹੀਂ ਕਿਸੇ ਦੇ ਹਾੜੇ ਕੱਢਣ ਦੀ ਲੋੜ ਕਿਸੇ ਕੋਲੇ। ਮੇਰੇ ਵਰਗੇ ਕੋਲੇ ਬਾਈ ਇੱਕ ਇੱਕ ਮਸ਼ੀਨਰੀ ਹੁੰਦੀ ਆ। ਮੈਂ ਦੇਖਿਆ ਮੱਖਣ ਬਾਈ ਹਾੜੇ ਕਢਾਈ ਜਾਂਦੇ ਹੈਗੇ, ਮੈਂ ਦੇਖਿਆ ਬਾਈ ਖੁਦ ਜ਼ਿਮੀਂਦਾਰਾਂ ਦੇ ਮੁੰਡਿਆਂ ਅਸੀਂ ਬੋਰ ਲਵਾਉਣਾ ਸੀ, ਹਾੜੇ ਕਢਾਈ ਜਾਂਦੇ ਆ ਬਾਈ। ਤੇ ਉਸ ਤੋਂ ਬਾਅਦ ਫਿਰ ਬਾਈ ਰੇਟ ਵਧਾ ਆਉਂਦੇ ਆ 5-4 ਰੁਪਏ ਫੁੱਟ ਵੀ ਰੇਟ ਵੱਧ ਗਿਆ।
ਰੇਟ ਨਹੀਂ ਵਧਾਉਂਦੇ ਜੀ, ਰੇਟ ਸਮਾਂ ਘੱਟ ਲਵਾਂਗੇ, ਅੱਗੇ ਮੁਸੀਬਤ ਚ ਹੁੰਦਾ ਜ਼ਿਮੀਂਦਾਰ।
ਹਾਂ, ਬਾਈ ਹੁਰੀ ਕਹਿੰਦੇ ਬਾਈ ਤੁਹਾਨੂੰ ਭਰਾਵੋ ਕਿੰਨੀ ਮਰਜ਼ੀ ਮੁਸੀਬਤ ਹੋਵੇ, ਤੁਸੀਂ ਆਪਦੇ ਖੇਤ ਬੋਰ ਲਾਉਣਾ ਤਾਂ ਬਾਈ ਚੀਮਾ ਬੋਰਿੰਗ ਕੰਪਨੀ ਵਾਲਿਆਂ ਕੋਲੇ ਆ ਜਾਓ ਭਰਾਵੋ। ਕਹਿੰਦੇ ਸਮਕਾਂ ਦੀ ਰੇਟ ਸਾਡਾ ਦੂਜਿਆਂ ਨਾਲੋਂ ਪੂਰਾ ਘੱਟ ਹੀ ਹੋਊਗਾ, ਰੇਟ ਵੱਧ ਨਹੀਂ ਹੁੰਦਾ ਬਿਲਕੁਲ। ਤੇ ਬਾਈ ਮਿਸਤਰੀ ਨਾਲ ਗੱਲ ਕਰੀਏ ਜੀ, ਤੁਹਾਡੇ ਵੀਰ ਨਾਲ, ਜਿਹਦੇ ਸਿਰ ਤੇ ਤੁਹਾਨੂੰ ਮਾਣ ਆ ਨਾ, ਜਿਹਦੇ ਸਿਰ ਤੇ ਸਾਰਾ ਕੰਮ ਆ। ਮਿਸਤਰੀ ਜੀ ਕੀ ਹਾਲ ਨੇ ਜੀ?
ਵਧੀਆ ਜੀ। ਹੋਰ?
ਕਹਿੰਦੇ ਵੀ ਸਾਰਾ ਕੁਝ ਇਹਦੇ ਸਿਰ ਤੇ ਚੱਲਦਾ ਹੈ।
ਹਾਂ ਜੀ, ਉਹ ਤਾਂ ਮਾਲਕ ਦੀ ਕਿਰਪਾ ਜੀ।
ਠੀਕ ਹੈ, ਇਮਾਨਦਾਰੀ ਨਾਲ ਕੰਮ ਕਰਦੇ ਹੋ ਪੂਰਾ?
ਮੈਂ ਕਿਹਾ ਜੀ ਬਿਲਕੁਲ ਸਹੀ ਗੱਲ ਤਾਂ ਜੀ।
ਠੀਕ ਹੈ, ਵੀ ਉੱਥੇ ਹੁੰਦਾ ਫਿਕਰ ਵੀ ਕਿਤੇ ਚੀਮੇ ਬਾਈ ਹੋਰਾਂ ਨੂੰ ਲਾਂਭਾ ਨਾ ਆ ਜੇ, ਕੋਈ ਆਹ ਨਾ ਹੋ ਜੇ?
ਫਿਰ ਫਿਕਰ 'ਚ ਤਾਂ ਹੁੰਦਾ ਹੀ ਹੈ ਜੀ, ਇਹਦਾ ਅਸੀਂ ਆਪਦਾ ਕੰਮ ਸਮਝ ਕੇ ਕਰਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਕਹਿੰਦਾ ਵੀ ਮੈਨੂੰ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਤੇ ਬਾਈ ਕਹਿੰਦਾ ਵੀ ਬਾਈ ਤੁਹਾਨੂੰ ਬਾਈ ਫਿਕਰ ਨਹੀਂ ਹੁੰਦਾ ਫਿਰ ਇਹਦੇ ਸਿਰ ਤੇ?
ਹਾਂ ਬਾਈ, ਇਹਦੇ ਸਿਰ ਤੇ ਫਿਕਰ, ਜੇ ਕੋਈ ਕਿਸੇ ਅਣਜਾਣ ਮੁੰਡਾ ਰੱਖ ਲਿਆ ਸੀ, ਹੁਣ ਜਦੋਂ ਕੋਈ ਰੱਖਦੇ ਆ ਡਰਾਈਵਰ, ਉਹ ਤਾਂ ਕਹਿ ਦਿੰਦਾ ਮਿਸਤਰੀ ਵੀ ਮੈਂ ਤਾਂ ਕਾਰੀਗਰਾਂ ਜੀ 400 ਫੁੱਟ ਐਂ ਕਰ ਦੂੰ, ਐਂ ਕਰ ਦੂੰ। ਜਦ ਉਹਨੂੰ ਭੇਜਦੇ ਆ 200 ਤੇ ਜਾ ਕੇ ਲੱਤਾਂ ਅੜਾ ਕੇ ਖੜ ਜਾਂਦਾ। ਫਿਰ ਸਾਨੂੰ ਜ਼ਿਮੀਂਦਾਰ ਕਹਿੰਦਾ ਯਾਰ ਮੈਂ ਤਾਂ 400 ਕਰਾਉਣਾ, ਫਿਰ ਉੱਥੇ ਇਹਨੂੰ ਅਸੀਂ ਭੇਜਦੇ ਆ।
ਸਹੀ ਗੱਲ ਆ। ਉੱਥੇ ਇਹਨੂੰ ਭੇਜ ਦੇ, ਅੜੇ ਗੱਡੇ ਕੱਢਦਾ ਹੈ।
ਇੱਕ ਮੁੰਡਾ ਹੋਰ ਵੀ ਹੈਗਾ
ਵੀ ਯਾਨੀ ਕਿ ਅੜੇ ਗੱਡੇ ਇਹ ਵੀਰ ਕੱਢਦਾ ਹੈ।
ਹਾਂਜੀ, ਇੱਕ ਮੁੰਡਾ ਹੋਰ ਵੀ ਹੈਗਾ ਸਾਡੇ ਕੋਲ ਇੱਕ।
ਠੀਕ ਹੈ।
ਇੱਕ ਦੋ ਮੁੰਡੇ ਹੋਰ ਨੇ ਸਾਡੇ ਕੋਲ ਵਧੀਆ, ਇੱਕ ਦਾ ਮੁੰਡਾ ਬਾਠਾਂ ਦਾ।
ਠੀਕ ਹੈ।
ਬੇਅੰਤ, ਇੱਕ ਮੁੰਡਾ ਧੌਲ ਮਾਜਰੇ ਦਾ ਕਾਕਾ ਮਿਸਤਰੀ ਆ ਸਾਡਾ।
ਠੀਕ ਹੈ ਬਾਈ।
ਖੁਰਦ ਦਾ, ਇਹ ਤਿੰਨ ਕੁ ਮਿਸਤਰੀ ਸਾਡੇ ਬਸ ਸਿਰੇ ਦੇ ਹੀ ਨੇ ਜੀ ਇਹ, ਬਾਕੀ ਤਾਂ ਹੁਣ ਟਾਈਮ ਸਾਰਨ ਤੇ ਹੀ ਰੱਖਦੇ ਅਸੀਂ।
ਠੀਕ ਆ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਲੋਕ ਤੁਹਾਡੇ ਕੋਲੇ ਕਿਹੜੇ ਕਿਹੜੇ ਕੰਮਾਂ, ਮਿਸਤਰੀ ਆਇਓ ਨਾਲ ਹੀ ਆਇਓ ਤੁਸੀਂ। ਤੇ ਬਾਈ ਲੋਕ ਤੁਹਾਡੇ ਕੋਲੇ ਇੱਕ ਤਾਂ ਬੋਰਾਂ ਦਾ ਕੰਮ ਹੋ ਗਿਆ ਵੀ ਬੋਰ ਕਿੱਡਾ ਮਰਜ਼ੀ ਛੋਟਾ ਵੱਡਾ ਕੋਈ ਮਰਜ਼ੀ ਕਰਾਉਣਾ ਹੋਵੇ।
ਹਾਂਜੀ ਹਾਂਜੀ, ਇੱਕ ਜਨਰੇਟਰਾਂ ਦਾ ਜੀ, ਜਿਹੋ ਜਿਹਾ ਮਰਜ਼ੀ ਹੋਵੇ ਜੀ। ਹਾਂਜੀ ਹਾਂਜੀ
ਆਹ ਮਸ਼ੀਨਾਂ ਦੇਖ ਲਓ ਬਾਈ ਹੋਰਾਂ ਕੋਲੇ ਭਰਾਵੋ ਕਿੰਨੀਆਂ ਖੜੀਆਂ ਨੇ, 15-16 ਮਸ਼ੀਨਾਂ ਨੇ, ਕੋਈ ਤੋੜ ਨਹੀਂ ਪੈਂਦੀ ਹੈਗੀ। ਇਸੇ ਕਰਕੇ ਮੱਖਣ ਬਾਈ ਘਨੌਰ ਖੁਰਦ ਤੋਂ ਚੱਲ ਕੇ ਆਇਆ ਬਾਈ, ਕਹਿੰਦਾ ਮਲੇਰਕੋਟਲੇ ਮੰਡੀ ਦੇ ਵਿੱਚ ਤੁਹਾਡੇ ਚਰਚੇ ਸੁਣੇ ਨੇ ਵੀ ਜੇ ਬੋਰ ਕਰਾਉਣਾ ਤਾਂ ਚੀਮੇ ਵਾਲਿਆਂ ਤੋਂ ਕਰਾਓ।
ਹਾਂਜੀ। ਵੱਡੀ ਗੱਲ ਹੁਣ ਆਏ ਆ ਬਾਈ ਜੀ, ਮਸ਼ੀਨਾਂ ਜਿਹੜੇ ਪਹਿਲਾਂ ਬੰਦੇ ਸਾਡੇ ਕੰਮ ਕਰਦੇ ਸੀਗੇ ਬੋਰ ਲਾਈਨ ਦਾ, ਉਹਨਾਂ ਦੇ ਬੱਚੇ ਬੁੱਚੇ ਕੈਨੇਡਾ ਚਲੇ ਗਏ, ਉਹ ਸਾਡੇ ਤੁਹਾਡੇ ਕੋਲ ਚਲੇ ਗਏ ਕੰਮ।
ਹਾਂ
ਹੁਣ ਮਸ਼ੀਨਾਂ ਮਸ਼ੂਨਾਂ ਜਿਵੇਂ ਹੁਣ ਮਤਲਬ ਆ ਵੀ ਮਹਿਰਿਆਂ ਭਾਈਆਂ ਕੋਲ ਮਸ਼ੀਨਾਂ ਨੇ ਹਨਾ, ਬਸ ਉਹੀ ਆਪਦੀ ਲੇਬਰ ਲੂਬਰ ਤੇ ਕੰਮ ਕਰਦੇ ਨੇ।
ਹੂੰ
ਪਰ ਇਹ ਜਿਹੜੇ ਦੁਕਾਨਦਾਰਾਂ ਕੋਲੋਂ ਚਾਰ ਚਾਰ ਪੰਜ ਪੰਜ ਮਸ਼ੀਨਾਂ ਸੀ, ਜਿਵੇਂ ਹੁਣ ਮੇਰੇ ਕੋਲ ਨੇ 15, ਹੁਣ ਮੇਰੇ ਵੀ ਬੱਚੇ ਕੈਨੇਡਾ ਨੇ ਹਨਾ, ਮੈਂ ਕਦੇ ਵੀ ਇਹ ਛੱਡ ਕੇ ਜਾਵਾਂ ਤਾਂ ਇਲਾਕੇ ਨੂੰ ਘਾਟਾ ਪਊਗਾ ਕਿ ਨਾ, ਇਲਾਕੇ ਨੂੰ ਘਾਟਾ ਪਊਗਾ।
ਹਾਂ ਬਿਲਕੁਲ ਬਿਲਕੁਲ ਬਾਈ ਬਿਲਕੁਲ। ਤੁਹਾਡਾ ਤਾਂ ਏਰੀਆ ਬਾਈ ਤੁਹਾਡੇ ਤੇ ਇੰਨਾ ਮਾਣ ਕਰਦਾ, ਕਹਿੰਦੇ ਵੀ ਆਹ ਬੰਦਿਆਂ ਦੇ ਸਿਰ ਤੇ ਅਸੀਂ ਚਾਹੇ ਕਿੱਡਾ ਮਰਜ਼ੀ ਬੈੱਡ ਲਾ ਲਈਏ।
ਹਾਂਜੀ, ਕਈ ਵਾਰ ਐਂ ਹੁੰਦਾ ਜਿਵੇਂ ਹੁਣ ਬੰਦੇ ਜਾਣਦੇ ਨੇ, ਲਿਹਾਜ਼ ਆ, ਕਈ ਵਾਰ ਬੰਦੇ ਕੋਲ ਪੈਸਾ ਨਹੀਂ ਹੁੰਦਾ ਜ਼ਿਮੀਂਦਾਰ ਕੋਲ।
ਹਾਂ
ਆਪ ਮੈਂ ਵੀ ਜ਼ਿਮੀਂਦਾਰ ਆ, ਘਰੇ ਤਾਂ ਪੈ ਨਹੀਂ ਹੁੰਦੇ ਪੈਸੇ ਹਨਾ, ਵੀ ਇਹ ਜਾਣੀ ਕੰਮ ਚਲਾ ਲਈਦਾ ਜਿਵੇਂ ਅਗਲਾ ਦਿੰਦਾ, ਫਿਰ ਉਹ ਜਿਹੇ ਹਿਸਾਬ ਨਾਲ ਹਾਂ ਅੱਗੜ ਪਿਛੜ ਕਰ ਲਈਦਾ, ਪਰ ਉਹਦੇ ਵਿੱਚ ਕੋਈ ਬੰਦਾ ਸਾਨੂੰ ਖੜਾ ਕਰਨਾ ਪੈਂਦਾ, ਕਿਉਂ ਕਈ ਵਾਰ ਜਾਣਦੇ ਨਹੀਂ ਹੁੰਦੇ, ਕਈ ਵਾਰ ਜਾਣਦੇ ਨਹੀਂ ਹੁੰਦੇ ਅਸੀਂ।
ਹੂੰ ਅੱਗੜ ਪਿਛੜਾ ਕਰ ਲਈਦਾ ਉਵੇਂ। ਬਿਲਕੁਲ, ਗਰੰਟੀ ਤਾਂ ਜ਼ਰੂਰੀ ਆ ਬਾਈ। ਹਾਂ ਗਰੰਟੀ ਜ਼ਰੂਰੀ ਆ ਬਾਈ, ਚਾਹੇ ਆੜ੍ਹਤੀਏ ਦੀ ਗਰੰਟੀ ਹੋਵੇ ਚਾਹੇ ਕਿਹਦੀ ਮਰਜ਼ੀ ਹੋਵੇ।
ਹਾਂਜੀ, ਗਰੰਟੀ ਜ਼ਰੂਰੀ। ਹਾਂਜੀ ਬਿਲਕੁਲ, ਪਰ ਐ ਨਹੀਂ ਹੈਗਾ ਜੇ ਉਧਾਰ ਕਰਿਆ ਤਾਂ ਕੰਮ ਮਾੜਾ ਕਰਨਾ ਜੀ, ਇਹ ਕੰਮ ਨਹੀਂ ਹੈਗਾ।
ਠੀਕ ਆ ਬਾਈ,
100% ਸਹੀ, ਕੋਈ ਝੂਠ ਨਹੀਂ ਵਿੱਚ ਗੱਲ ਦੇ ਪੰਜੀ ਦਾ ਵੀ ਹੈ ਨਾ।
ਬਿਲਕੁਲ
ਜਿਹੜੀ ਮੈਂ ਤੁਹਾਨੂੰ ਉਹ ਗੱਲ ਦੱਸੀ ਆ ਵੀ ਹੱਥੋਂ ਰਜਿਸਟਰਡ ਨਹੀਂ ਹੋਇਆ ਮਾਲ, ਵੀ ਉਹ ਤਾਂ ਇੱਕ ਰਜਿਸਟਰਡ ਤਾਂ ਐਂ ਵੀ ਆਲੂ ਵਾਲੀਆਂ ਬੋਰੀਆਂ ਦੇ ਨਹੀਂ ਆਪਾਂ ਠਾਪੇ ਲਾਉਂਦੇ ਹੁੰਦੇ, ਬਸ ਉਹ ਸਾਨੂੰ ਕਹਿੰਦੇ ਨੇ ਰਜਿਸਟਰਡ ਲੈ ਲਓ ਜੀ, ਠਾਪੇ ਵਾਲਾ ਲੈ ਲਓ।
ਬਿਲਕੁਲ ਬਾਈ। ਹਾਂ
ਮੈਂ ਕਿਹਾ ਨਹੀਂ ਯਾਰ, ਸਾਨੂੰ ਤਾਂ ਸਾਫ਼ ਸੁਥਰਾ ਹੀ ਦੇਵੋ, ਸਾਫ਼ ਸੁਥਰੀ ਗੱਲ ਆ ਜੀ, ਸਾਫ਼ ਸੁਥਰੀ ਗੱਲ ਆ।
ਸਹੀ ਗੱਲ ਆ ਬਾਈ, ਬਿਲਕੁਲ ਜੀ।
ਹਾਂਜੀ
ਬਾਈ ਬੋਰਾਂ ਦਾ ਕੰਮ ਹੋ ਗਿਆ, ਜਨਰੇਟਰ ਆਪਣੇ ਕੋਲੇ ਕਿਸੇ ਵੀ ਪ੍ਰਕਾਰ ਦਾ ਹੋ ਗਿਆ ਹਨਾ, ਤੇ ਮੋਟਰਾਂ ਵੀ ਸਮਰਸੀਬਲ ਨਵੀਆਂ ਪੁਰਾਣੀਆਂ।
ਹਾਂਜੀ ਹਾਂਜੀ। ਸਮਰਸੀਬਲ ਸਮਰਸੀਬਲ ਮੋਟਰਾਂ, ਹਾਂਜੀ, ਨਵੀਆਂ ਪੁਰਾਣੀਆਂ, ਬਾਕੀ ਬੰਨ੍ਹਦੇ ਬੰਨ੍ਹਦੇ ਵੀ ਆ, ਸਾਰਾ ਕੁਝ ਕਰਦੇ ਆ ਜੀ।
ਠੀਕ ਹੈ ਜੀ।
ਹਾਂਜੀ, ਟਰਾਂਸਫਾਰਮਾਂ ਦਾ ਪਹਿਲਾਂ ਲੇਬਰ ਜ਼ਿਆਦਾ ਸੀ ਸਾਡੇ ਕੋਲ, ਮੁੰਡੇ ਹਟ ਹੁੱਟ ਕੇ ਚਲੇ ਗਏ ਜੀ, ਮੁੰਡੇ ਫਿਰ ਆਪਦਾ ਕਰਨ ਕੁਰਨ ਲੱਗ ਗਏ।
ਜਿਵੇਂ ਟਰਾਂਸਫਾਰਮ ਵਗੈਰਾ ਬੰਨ੍ਹ ਦਿਆਂਗੇ ਹੋਰ।
ਪਹਿਲਾਂ ਟਰਾਂਸਫਾਰਮਾਂ ਦਾ ਵੀ ਕਰਦੇ ਸੀ ਕੰਮ, ਪਹਿਲਾਂ ਟਰਾਂਸਫਾਰਮ ਵੀ ਬੰਨ੍ਹਦੇ ਰਹੇ।
ਠੀਕ ਹੈ ਜੀ। ਬਾਕੀ ਤਾਰਾਂ ਤੂਰਾਂ ਆਪਾਂ ਲਾ ਲਓ, ਜਿਵੇਂ ਕੇਬਲਾਂ ਵਗੈਰਾ ਹੋ ਗਈਆਂ।
ਸਾਰਾ ਕੁਛ ਆ ਜੀ, ਕੇਬਲਾਂ, ਮੋਟਰਾਂ, ਪਲਾਸਟਿਕ ਦੀਆਂ ਡਿਲੀਵਰੀਆਂ ਤੇ ਮਤਲਬ ਸਾਰਾ ਕੁਛ ਹੀ ਆਪਣੇ ਕੋਲ ਸਮਾਨ ਹੈਗਾ ਜਿਵੇਂ ਸਟੈਂਡ।
ਹੂੰ ਬਿਲਕੁਲ ਭਰਾਵੋ, ਬੋਰਾਂ ਨਾਲ ਸੰਬੰਧਿਤ ਸਮਾਨ ਹਨਾ ਆਪਾਂ ਲਾ ਲਈ ਵੀ ਜਿਹੜੇ ਜ਼ਿਮੀਂਦਾਰ ਦੇ ਖੇਤ 'ਚ ਮੋਟਰ ਹੈ, ਬੋਰ ਹੋਇਆ ਵਾ, ਉਹਦੇ ਨਾਲ ਸੰਬੰਧਿਤ ਸਾਰਾ ਸਮਾਨ ਬਾਈ ਹੋਰਾਂ ਕੋਲੇ ਅਵੇਲੇਬਲ ਆ।
ਹਾਂਜੀ, ਸਾਰਾ ਸਮਾਨ ਹੈ ਜੀ। ਹਾਂ
ਸਭ ਤੋਂ ਵੱਡੀ ਗੱਲ ਭਰਾਵੋ, ਜਾਇਜ਼ ਰੇਟ ਤੇ ਆ। ਜ਼ਿਮੀਂਦਾਰਾਂ ਦਾ ਮੁੰਡਾ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਬੋਰ ਕਰਨਾ, ਤੁਹਾਨੂੰ ਹਰ ਵਕਤ ਮਸ਼ੀਨ ਮਿਲੂਗੀ। ਆ ਸਾਰਾ ਬਾਈ ਜੀ ਸਮਾਨ ਖੜਾਗਾ, ਕੋਈ ਐ ਨਹੀਂ ਹੈਗਾ ਵੀ ਤੁਸੀਂ ਅੜੇ ਹੋਏ ਹੋ ਸੋਥੋਂ ਰੇਟ ਵੱਧ ਲਊਗਾ।
ਨਾ ਜੀ
ਬਾਈ ਕਹਿੰਦਾ ਬਾਈ ਰੇਟ ਘੱਟ ਲਵਾਂਗੇ 4 ਰੁਪਏ, ਪਰ ਪੰਗਾ ਕਿੱਥੇ ਪੈਂਦਾ? ਕਹਿੰਦਾ ਜਦੋਂ ਮਿਸਤਰੀ ਕਹਿੰਦੇ ਨੇ ਫਲਾਨੇ ਮਾਰਕੇ ਵਾਲਾ ਮਾਲ ਪਾਵਾਂਗੇ, ਫਲਾਨੇ ਮਾਰਕੇ ਵਾਲਾ ਮਾਲ ਪਾਵਾਂਗੇ, ਉਹ ਤੇ ਬਾਈ 20-20 ਰੁਪਏ ਫੁੱਟ ਆਪਣੇ ਬੋਰਾਂ ਦਾ ਜਿਹੜਾ ਫਾਈਬਰਾਂ ਦਾ ਸਮਾਨ ਪੈਂਦਾ ਬਾਈ, ਉਹਦੇ ਵਿੱਚ ਕਮਿਸ਼ਨ ਹੈ। ਜੇ ਆਪਣਾ 500 ਰੁਪਏ ਫੁੱਟ ਬੋਰ ਹੋ ਗਿਆ ਤਾਂ 10,000 ਬਣ ਗਿਆ ਚੀਮੇ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂ ਬਾਈ ਕਹਿੰਦਾ ਵੀ ਪੂਰੇ ਪੰਜਾਬ ਦੇ ਵਿੱਚ ਬੋਰ ਧਾਰ ਵੀ ਲਾਉਣਾ ਤਾਂ ਵੀ ਕੋਈ ਦਿੱਕਤ ਨਹੀਂ, ਬਸ ਕੋਈ ਬੰਦਾ ਖੜਾ ਕਰਨਾ ਪਊ, ਚਾਹੇ ਆੜ੍ਹਤੀ ਦੀ ਜ਼ਿੰਮੇਵਾਰੀ ਹੋਵੇ ਚਾਹੇ ਕਿਸੇ ਦੀ ਮਰਜ਼ੀ ਹੋਵੇ।
ਜੇਕਰ ਤੁਹਾਡੇ ਕੋਲੇ ਪੈਸੇ ਹੈਗੇ ਫਿਰ ਤਾਂ ਬਾਹਲੀ ਵਧੀਆ ਗੱਲ ਆ, ਪਰ ਜਿਹੜੇ ਬਾਈ ਨਾਰਮਲ ਆਪਣੇ ਕਿਸਾਨ ਵੀਰ ਨੇ, ਉਹਨਾਂ ਕੋਲੇ ਕਈ ਵਾਰ ਅੱਧੇ ਪਚੱਧੇ ਹੁੰਦੇ ਆ, ਕਈ ਵਾਰ ਅੱਧੇ ਪਚੱਧੇ ਬਾਈ ਜਿਵੇਂ ਕਹਿ ਦਈਏ ਵੀ ਫਸਲ ਤੋਂ ਬਾਅਦ ਦੇਣੇ ਹੁੰਦੇ ਆ। ਪਰ ਫਿਰ ਵੀ ਬਾਈ ਕਹਿੰਦਾ ਵੀ ਬਾਈ ਸਾਡੀ ਗਰੰਟੀ ਆ ਵੀ ਜੇ ਉਧਾਰ ਕੰਮ ਕਰਾਂਗੇ, ਮਾੜਾ ਕੰਮ ਨਹੀਂ ਕਰਦੇ ਹੈਗੇ, ਲਿਖ ਕੇ ਲੈ ਲਿਓ ਸਾਥੋਂ ਬਾਈ, ਜ਼ਿੰਮੇਵਾਰੀ ਵਾਲੇ ਬੰਦੇ ਨੇ।
ਮਾਰਚ ਤੋਂ ਪਹਿਲਾਂ ਆਉਂਦਾ ਕੋਈ ਅਗਲਾ ਛੋਟ ਵੀ ਆਈ ਹੈ, ਕੋਈ ਮਾਰਚ ਤੋਂ ਪਹਿਲਾਂ ਆਉਂਦਾ। ਹੁਣ ਤਾਂ ਅਪ੍ਰੈਲ ਮਈ ਚੜ੍ਹ ਗਿਆ ਜੀ।
ਹਾਂਜੀ।
ਹੁਣ ਤਾਂ ਅਸੀਂ 2 ਮਹੀਨੇ ਕੰਮ ਕਰਨਾ।
ਬਿਲਕੁਲ।
ਜੇ ਕੋਈ ਸਾਡੇ ਕੋਲ ਅਪ੍ਰੈਲ ਚ ਆਉਂਦਾ ਜਾਂ ਮਾਰਚ ਆਉਂਦਾ ਜਾਂ ਫਰਵਰੀ ਜਾਂ ਜਨਵਰੀ ਦਾ, ਉਹਦੇ ਖਾਤਰ ਜਿਹੜੀ ਨਾਲ ਲੇਬਰ ਕੰਮ ਹਾਂ ਜੀ, ਲੇਬਰ ਜਿਹੜੇ ਨਾਲ ਲੇਬਰ ਕੰਮ ਕਰਦੀ ਆ ਉਹ ਫ੍ਰੀ ਆ ਜੀ।
ਵੀ ਮਾਰਚ ਤੋਂ ਪਹਿਲਾਂ ਪਹਿਲਾਂ ਉਹ ਲੇਬਰ ਫ੍ਰੀ ਹੈ। ਅੱਛਾ, ਉਹ ਲੇਬਰ ਫ੍ਰੀ ਹੈ ਜੀ।
ਲੇਬਰ ਫ੍ਰੀ ਆ, 10,000 ਬਣ ਜਵੇ ਉਹਦਾ, 12 ਬਣ ਜਵੇ ਜੀ।
ਠੀਕ ਹੈ ਬਾਈ ਜੀ।
ਉਹ ਮੰਨਿਆ ਹੋਇਆ ਵੀ ਮਿਸਤਰੀਆਂ ਵੀ ਕਮਿਸ਼ਨ ਲੈਣੀ ਆ, ਪਰ ਸਾਡੇ ਬੰਦੇ ਤਾਂ ਕਿਸੇ ਤੋਂ ਚਾਹ ਵੀ ਨਹੀਂ ਪੀਂਦੇ ਹੈਗੇ।
ਬਿਲਕੁਲ ਜੀ, ਬਿਲਕੁਲ।
ਸਾਡੇ ਬੰਦੇ, ਇੱਕ ਬੰਦਾ ਮੇਰਾ ਜਿਹੜਾ ਮੇਰੇ ਨਾਲ ਸਾਥੀ ਆ ਜੀ ਉਰੇ ਚਲਾ ਰਿਹਾ, ਉਹ ਮੁੰਡਾ ਗੁਰਪ੍ਰੀਤ ਆ ਜੀ ਕੂਲੀ ਦਾ।
ਠੀਕ ਹੈ ਜੀ।
ਉਹਦੇ ਸਦਕਾ ਵੀ ਮੈਂ ਕੰਮ ਇੱਥੇ ਤੱਕ ਲੈ ਗਿਆ। ਜੇ ਉਹ ਨਾ ਹੁੰਦਾ, ਉਹ ਖੜਾ ਉਹ, ਜੇ ਉਹ ਨਾ ਹੁੰਦਾ ਸ਼ਾਇਦ ਇੱਥੇ ਦਾ ਕੰਮ ਦੂਜਾ ਜੀ, ਦੂਜਾ।
ਜਿਹੜਾ ਆਪਣਾ ਉਹ ਬਾਈ ਪਰਨੇ ਵਾਲਾ ਜਾਂ ਦੂਜਾ ਬਾਈ? ਠੀਕ ਹੈ, ਠੀਕ ਹੈ। ਸੋ ਭਰਾਵੋ, ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਕਿਉਂ ਹੁਣ ਬਾਈ ਬੋਰਾਂ ਦਾ ਕੰਮ ਚੱਲਣਾ, ਆਪਣੇ ਕਿਸਾਨ ਵੀਰਾਂ ਨੂੰ ਭਰਾਵੋ ਇਹ ਚੀਜ਼ ਦੀ ਸਭ ਤੋਂ ਵੱਧ ਲੋੜ ਪੈਣੀ ਆ। ਧੰਨਵਾਦ, ਮਿਹਰਬਾਨੀ, thank you, love you all.